ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Bakhtaur Dhillon YouTube channel. ਮੈਂ ਪ੍ਰਵਿੰਦਰਜੀਤ ਸਿੰਘ ਤੇ ਮੇਰੇ ਨਾਲ ਢਿੱਲੋਂ ਸਾਹਿਬ। ਆਪਾਂ ਰੋਜ਼ ਦੀ ਤਰ੍ਹਾਂ ਖਬਰਾਂ ਚੋਂ ਖਬਰ ਲੈ ਕੇ ਪ੍ਰੋਗਰਾਮ ਹਾਜ਼ਰ ਹੋਏ ਆ। ਢਿੱਲੋਂ ਸਾਹਿਬ ਨਾਲ ਕਰਦੇ ਹਾਂ ਗੱਲਬਾਤ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਖਬਰਾਂ ਹੈਗੀਆਂ ਜੀ ਮੇਰੇ ਕੋਲੇ ਤਿੰਨ, ਤੇ ਤਿੰਨਾਂ ਦਾ ਵਿਚਾਰ ਚਰਚਾ ਸਾਡੇ ਸਰੋਤੇ ਦਰਸ਼ਕ ਜਿਹੜੇ ਦੇਖਣ ਵਾਲੇ ਉਹਨਾਂ ਨਾਲ ਗੱਲਬਾਤ ਕਰਦੇ। ਪਹਿਲੀ ਖਬਰ ਹੈਗੀ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਦੀ ਅਰਜੀ ਦਾ ਰੱਦ ਹੋਣਾ ਅਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਪ੍ਰਧਾਨ ਮੰਤਰੀ ਦਾ ਗੈਰ ਮੌਜੂਦ ਰਹਿਣਾ, ਇਹਦੇ ਬਾਰੇ ਹੈ। ਦੂਜੀ ਖਬਰ ਹੈਗੀ ਢਿੱਲੋਂ ਸਾਹਿਬ, ਕੇਂਦਰ ਸਰਕਾਰ ਨੇ SYL ਦੀ ਵਿਚੋਲਗੀ ਤੋਂ ਮਤਲਬ ਪਾਸਾ ਵੱਟਿਆ, ਕਿਉਂ ਪਾਸਾ ਵੱਟਿਆ, ਉਹਦੇ ਬਾਰੇ ਗੱਲਬਾਤ ਹੈ। ਢਿੱਲੋਂ ਸਾਹਿਬ, ਸਾਡੇ ਜਿਹੜੇ ਚਾਹਣ ਵਾਲੇ ਜਾਂ ਸਾਨੂੰ ਸੁਣਨ ਵਾਲੇ ਹੈਗੇ ਜਾਂ ਸਾਨੂੰ ਵੇਖਣ ਵਾਲੇ ਹੈਗੇ, ਉਹਨਾਂ ਨਾਲ ਕਰਿਓ ਜੀ ਗੱਲਬਾਤ।
ਬਿਲਕੁਲ ਪਰਵਿੰਦਰ, ਜਿਹੜੀ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਵਾਲੀ ਅਰਜੀ ਹੈ ਉਹ ਕੱਲ ਰੱਦ ਕਰਤੀ ਹੈ ਪੰਜਾਬ ਸਰਕਾਰ ਨੇ, ਇਹ ਸੂਤਰਾਂ ਤੋਂ ਜਾਣਕਾਰੀ ਮਿਲੀ।
ਠੀਕ ਹੈ ਜੀ।
ਅਸਲ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਇੱਕ ਐਪਲੀਕੇਸ਼ਨ ਦਾਇਰ ਕੀਤੀ ਸੀ ਸੁਪਰੀਮ ਕੋਰਟ ਦੇ ਵਿੱਚ, ਜਿਹਦੇ ਰਾਹੀਂ ਉਹਨਾਂ ਨੇ ਮੰਗ ਕੀਤੀ ਸੀ ਕਿ ਮੈਨੂੰ ਪਾਰਲੀਮੈਂਟ ਦੇ ਸੈਸ਼ਨ ਵਿੱਚ ਹਾਜ਼ਰ ਹੋਣ ਦੀ ਇਜਾਜ਼ਤ ਦਿੱਤੀ ਜਾਵੇ, ਭਾਵ ਪੈਰੋਲ ਦਿੱਤੀ ਜਾਵੇ।
ਠੀਕ ਹੈ ਜੀ।
ਤਾਂ ਸੁਪਰੀਮ ਕੋਰਟ ਨੇ ਕੋਈ ਫੈਸਲਾ ਕਰਨ ਦੀ ਬਜਾਏ ਇਹ ਕਹਿਤਾ ਕਿ ਤੁਸੀਂ ਹਾਈ ਕੋਰਟ ਜਾਓ।
ਠੀਕ ਹੈ।
ਹਾਈ ਕੋਰਟ ਕੀ ਕਹਿੰਦੀ ਹੈ। ਉਹ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਵੱਲੋਂ ਇੱਕ ਐਪਲੀਕੇਸ਼ਨ ਤਰਨਤਾਰਨ ਸਾਹਿਬ ਦੇ ਡਿਪਟੀ ਕਮਿਸ਼ਨਰ ਨੂੰ ਦਿੱਤੀ ਸੀ।
ਠੀਕ ਹੈ ਜੀ।
ਕਿਉਂਕਿ ਜਿਹੜਾ NSA ਲੱਗਦਾ, ਨੈਸ਼ਨਲ ਸਿਕਿਉਰਿਟੀ ਐਕਟ, ਇਹ ਡਿਪਟੀ ਕਮਿਸ਼ਨਰ ਵੱਲੋਂ ਹੀ ਲਾਇਆ ਜਾਂਦਾ ਹੈ। ਤਾਂ ਇਸ ਕਰਕੇ ਮਾਨਯੋਗ ਹਾਈ ਕੋਰਟ ਨੇ ਕਹਿਤਾ ਜੀ ਪਹਿਲਾਂ ਪੰਜਾਬ ਸਰਕਾਰ ਜਾਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਉਹ ਇਹਦੇ ਤੇ ਫੈਸਲਾ ਕਰਨ, ਤੇ ਉਹਦੇ ਲਈ ਉਹਨਾਂ ਨੇ ਇੱਕ ਹਫ਼ਤੇ ਦਾ ਟਾਈਮ ਦਿੱਤਾ ਸੀ 21 ਨਵੰਬਰ ਨੂੰ।
ਠੀਕ ਹੈ ਜੀ।
21 ਨਵੰਬਰ ਨੂੰ ਸੁਣਵਾਈ ਹੋਈ ਸੀ ਹਾਈ ਕੋਰਟ ਦੇ ਵਿੱਚ, ਤੇ ਹਾਈ ਕੋਰਟ ਨੇ ਕਹਿਤਾ ਸੀ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਪੰਜਾਬ ਸਰਕਾਰ ਇਹਦਾ ਫੈਸਲਾ ਕਰੇ। ਫਿਰ ਪੰਜਾਬ ਸਰਕਾਰ ਨੇ ਡਿਪਟੀ ਕਮਿਸ਼ਨਰ ਤਰਨਤਾਰਨ ਤੇ ਅੰਮ੍ਰਿਤਸਰ ਦਿਹਾਤੀ ਦੇ ਜਿਹੜੇ SSP ਹੈ ਉਹਨਾਂ ਤੋਂ ਰਿਪੋਰਟ ਮੰਗੀ ਕਿ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ। ਉਹਨਾਂ ਨੇ ਆਪਣੀ ਰਿਪੋਰਟ ਭੇਜਤੀ ਤੇ ਹੁਣ ਪਤਾ ਲੱਗਿਆ ਕਿ ਉਸ ਰਿਪੋਰਟ ਦੇ ਆਧਾਰ ਦੇ ਉੱਤੇ ਪੰਜਾਬ ਸਰਕਾਰ ਨੇ ਉਹਨਾਂ ਦੀ ਜਿਹੜੀ ਪੈਰੋਲ ਦੀ ਅਰਜ਼ੀ ਉਹ ਰੱਦ ਕਰਤੀ। ਇੱਥੇ ਜ਼ਿਕਰਯੋਗ ਇਹ ਹੈ ਕਿ ਅੰਮ੍ਰਿਤਪਾਲ ਸਿੰਘ 22 ਨਵੰਬਰ 2023 ਤੋਂ ਨਜ਼ਰਬੰਦ ਹੈ।
ਅੱਛਾ ਜੀ।
ਡਿਬਰੂਗੜ੍ਹ ਦੀ ਜੇਲ੍ਹ 'ਚ, ਤੇ 2024 ਦੇ ਵਿੱਚ ਜਦੋਂ ਪਾਰਲੀਮੈਂਟ ਦੀ ਚੋਣ ਹੁੰਦੀ ਹੈ ਤੇ ਉਹਨਾਂ ਨੇ ਪਾਰਲੀਮੈਂਟ ਦੀ ਚੋਣ ਲੜੀ ਔਰ ਜੂਨ ਜਿਹੜਾ ਹੈਗਾ 2024, 4 ਜੂਨ 2024 ਨੂੰ ਰਿਜ਼ਲਟ ਆਉਂਦੇ ਤੇ ਉਹ ਪਾਰਲੀਮੈਂਟ ਦੇ ਮੈਂਬਰ ਬਣ ਗਏ। ਉਦੋਂ ਤੋਂ ਲੈ ਕੇ ਅੰਮ੍ਰਿਤਪਾਲ ਸਿੰਘ ਭਾਵੇਂ ਪਾਰਲੀਮੈਂਟ ਦੇ ਮੈਂਬਰ ਚੁਣੇ ਗਏ, ਲੇਕਿਨ ਉਹ ਅੰਦਰ ਹੀ ਹੈ, ਕਿਉਂਕਿ ਇੱਕ ਵਾਰੀ ਨਹੀਂ, ਦੋ ਵਾਰੀ, ਤਿੰਨ ਵਾਰੀ ਕਹਿੰਦੇ ਵੀ ਉਹਨਾਂ ਦੀ ਜਿਹੜੀ ਨਜ਼ਰਬੰਦੀ ਦੇ ਵਿੱਚ ਵਾਧਾ ਹੋ ਚੁੱਕਾ ਹੈ।
ਅੰਦਰ ਹੀ ਹੈ।
ਜਦੋਂ ਇਹ ਵਾਧਾ ਹੋ ਗਿਆ ਤਾਂ ਇਸ ਵਾਧੇ ਦੇ ਨਾਲ ਅੰਮ੍ਰਿਤਪਾਲ ਸਿੰਘ ਤਾਂ ਚਲੋ ਜਾਤੀ ਤੌਰ ਤੇ ਉਹ ਅੰਦਰ ਬੈਠੇ ਹੈ, ਜੇ ਸ਼ਾਇਦ ਉਹਨਾਂ ਤੇ NSA ਨਾ ਲੱਗਦਾ ਤੇ ਉਹ ਪਾਰਲੀਮੈਂਟ ਦੇ ਮੈਂਬਰ ਵੀ ਨਹੀਂ ਬਣਦੇ, ਕਿਉਂਕਿ ਪਾਰਲੀਮੈਂਟ ਦੀ ਚੋਣ ਲੜਨ ਤੇ ਫਿਰ ਉਨੀ ਹਮਦਰਦੀ ਨਹੀਂ ਸੀ ਹੋਣੀ ਜਿੰਨੀ ਹਮਦਰਦੀ ਉਹਨਾਂ ਦੇ ਅੰਦਰ ਹੋਣ ਕਰਕੇ ਲੱਗ ਗਈ। ਜਿਹੜਾ ਇਹ ਖਡੂਰ ਸਾਹਿਬ ਦਾ ਹਲਕਾ ਹੈ, ਖਡੂਰ ਸਾਹਿਬ ਦੇ ਹਲਕੇ ਦਾ ਜਿਹੜਾ ਕਰੈਕਟਰ ਹੈ ਉਹ ਬੜਾ ਵਿਲੱਖਣ ਹੈ।
ਬਿਲਕੁਲ।
ਉਹ ਵਿਲੱਖਣ ਇਸ ਕਰਕੇ ਕਿ ਇਹ ਕਦੇ ਇਸ ਹਲਕੇ ਦਾ ਨਾਂ ਹੁੰਦਾ ਸੀ ਤਰਨਤਾਰਨ ਸਾਹਿਬ।
ਠੀਕ ਹੈ ਜੀ।
ਤੇ ਜਦੋਂ ਸਿਮਰਨਜੀਤ ਸਿੰਘ ਮਾਨ 1984 ਦੇ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ, ਤੇ ਅਸਤੀਫਾ ਦੇਣ ਵੇਲੇ ਜਿਹੜੀ ਉਹਨਾਂ ਨੇ ਚਿੱਠੀ ਲਿਖੀ ਸੀ ਦੇਸ਼ ਦੇ ਰਾਸ਼ਟਰਪਤੀ ਨੂੰ, ਉਸ ਚਿੱਠੀ ਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਮਾਨਯੋਗ ਰਾਸ਼ਟਰਪਤੀ ਸਾਹਿਬ, ਤੁਹਾਡੀ ਪ੍ਰਧਾਨ ਮੰਤਰੀ ਨੇ ਮੇਰੇ ਇਸ਼ਟ ਭਾਵ ਮੇਰੇ ਧਾਰਮਿਕ ਸਥਾਨ ਦੇ ਉੱਤੇ ਹਮਲਾ ਕਰਤਾ, ਇਸ ਲਈ ਅਜਿਹੀ ਪ੍ਰਧਾਨ ਮੰਤਰੀ ਦੇ ਮਾਤਹਿਤ ਰਹਿ ਕੇ ਮੈਂ ਨੌਕਰੀ ਨਹੀਂ ਕਰਨੀ ਚਾਹੁੰਦਾ ਤੇ ਮੇਰਾ ਜਿਹੜਾ ਹੈਗਾ ਤੁਸੀਂ ਅਸਤੀਫਾ ਪ੍ਰਵਾਨ ਕਰੋ। ਔਰ ਉਹ ਅੰਡਰਗਰਾਉਂਡ ਚਲੇ ਗਏ ਸੀ। ਜਦੋਂ ਮਾਨ ਸਾਹਿਬ ਅੰਡਰਗਰਾਉਂਡ ਹੋ ਗਏ ਤੇ ਨਾਲ ਦੀ ਨਾਲ ਉਹਨਾਂ ਦੀ ਤਲਾਸ਼ ਸ਼ੁਰੂ ਹੋ ਗਈ, ਕਿੱਥੇ ਹੈ ਸਿਮਰਨਜੀਤ ਸਿੰਘ ਮਾਨ। ਤੇ ਮਾਨ ਸਾਹਿਬ ਬੰਗਾਲ ਤੋਂ ਨੇਪਾਲ ਹੋ ਰਹੇ ਸੀ ਦਾਖਲ, ਜਿਸ ਵੇਲੇ ਆਪਣੇ ਕੁਝ ਸਾਥੀਆਂ ਦੇ ਨਾਲ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ ਔਰ ਫਿਰ ਉਹ ਜੇਲ੍ਹ ਦੇ ਵਿੱਚ ਹੀ ਬੈਠੇ ਸੀ। ਲੰਬਾ ਸਮਾਂ ਉਹ ਜੇਲ੍ਹ ਦੇ ਵਿੱਚ ਬੈਠੇ ਰਹੇ। 1999 ਦੇ ਵਿੱਚ ਪਾਰਲੀਮੈਂਟ ਦੀਆਂ ਚੋਣਾਂ ਹੁੰਦੀਆਂ, ਉਦੋਂ ਨਾ ਸਿਰਫ ਸਿਮਰਨਜੀਤ ਸਿੰਘ ਮਾਨ ਸਗੋਂ ਉਹਨਾਂ ਦੇ ਕਈ ਸਾਥੀ ਹੋਰ ਜਿਹੜੇ ਜੇਲ੍ਹਾਂ 'ਚ ਬੈਠੇ ਸੀ, ਜਿਹੜੇ ਵੱਖ-ਵੱਖ ਮੁਕੱਦਮੇ ਦਾ ਸਾਹਮਣਾ ਕਰਦੇ ਸੀ, ਉਹ ਪਾਰਲੀਮੈਂਟ ਦੇ ਮੈਂਬਰ ਬਣ ਗਏ ਸੀ।
ਜੀ,
ਔਰ ਸਿਮਰਨਜੀਤ ਸਿੰਘ ਮਾਨ ਨੇ ਉਸ ਵੇਲੇ ਪੰਜਾਬ ਦੇ ਵਿੱਚੋਂ ਰਿਕਾਰਡ ਤੋੜ ਵੋਟਾਂ ਹਾਸਲ ਕੀਤੀਆਂ।
ਅੱਛਾ ਜੀ।
ਮੇਰਾ ਖਿਆਲ ਹੈ ਵੀ ਦੇਸ਼ ਦੇ ਵਿੱਚ ਨੰਬਰ 2 ਦੇ ਉੱਤੇ ਸਿਮਰਨਜੀਤ ਸਿੰਘ ਮਾਨ ਆਏ ਸੀ, ਨੰਬਰ 1 ਦੇ ਉੱਤੇ ਸ਼ਾਇਦ ਰਾਮਵਿਲਾਸ ਪਾਸਵਾਨ ਸੀ।
ਠੀਕ ਹੈ ਜੀ।
ਤੇ ਨੰਬਰ 2 ਦੇ ਉੱਤੇ ਇਹ ਆਏ ਸੀ। ਚਲੋ ਮਾਨ ਸਾਹਿਬ ਨੂੰ, ਕਿਉਂਕਿ ਉਸ ਵੇਲੇ ਦੀਆਂ ਸਰਕਾਰਾਂ ਤੇ ਅੱਜ ਦੀ ਸਰਕਾਰ ਦਾ ਫਰਕ ਹੈ, ਭਾਵੇਂ ਉਸ ਵੇਲੇ ਸਰਕਾਰ ਕਾਂਗਰਸ ਦੀ ਸੀ, ਪਰ ਕਿਉਂਕਿ ਲੋਕਾਂ ਨੇ ਫਤਵਾ ਦਿੱਤਾ, ਜਦੋਂ ਲੋਕਾਂ ਨੇ ਫਤਵਾ ਦਿੱਤਾ ਤੇ ਲੋਕਾਂ ਦੇ ਫਤਵੇ ਦਾ ਸਵਾਗਤ ਕਰਦਿਆਂ ਹੋਇਆਂ, ਉਹਦਾ ਆਦਰ ਕਰਦਿਆਂ ਹੋਇਆਂ ਭਾਰਤ ਸਰਕਾਰ ਨੇ ਉਹਨਾਂ ਨੂੰ ਰਿਹਾ ਕਰਤਾ ਸੀ।
ਫਤਵਾ ਦਿੱਤਾ।
ਉਹਨਾਂ ਦੇ ਖਿਲਾਫ ਜਿਹੜੇ ਮੁਕੱਦਮੇ ਵਗੈਰਾ ਸੀ ਵਾਪਸ ਹੋ ਗਏ ਸੀ। ਕੁਝ ਮੁਕੱਦਮੇ ਦੀਆਂ ਉਹਨਾਂ ਨੇ ਬਾਅਦ ਤਰੀਕਾਂ ਵਗੈਰਾ ਭੁਗਤਦੇ ਰਹੇ ਤੇ ਉਹ ਪਾਰਲੀਮੈਂਟ ਚਲੇ ਗਏ ਸੀ। ਪਰ ਉਹਨਾਂ ਨੇ ਪਾਰਲੀਮੈਂਟ ਦੀ ਸਹੁੰ ਨਹੀਂ ਸੀ ਚੁੱਕੀ, ਕਿਉਂਕਿ ਉਹ ਕਹਿੰਦੇ ਸੀ ਮੈਂ ਆਪਣੀ ਸ੍ਰੀ ਸਾਹਿਬ ਜੀ ਨੂੰ ਆਪਾਂ ਧਾਰਮਿਕ ਚਿੰਨ੍ਹ ਕਹਿ ਦਿੰਦੇ ਸਿੱਖਾਂ ਦਾ, ਉਹ ਕਹਿੰਦੇ ਸੀ ਵੱਡੀ ਸ੍ਰੀ ਸਾਹਿਬ ਲੈ ਕੇ ਮੈਂ ਜਾਊਂਗਾ ਜੇਲ੍ਹ ਦੇ ਵਿੱਚ, ਪਰ ਉਹ ਸੌਰੀ ਪਾਰਲੀਮੈਂਟ 'ਚ, ਮੈਂ ਜੇਲ੍ਹ ਗਲਤ ਕਹਿ ਗਿਆ, ਪਾਰਲੀਮੈਂਟ ਦੇ ਵਿੱਚ ਮੈਂ ਵੱਡੀ ਸ੍ਰੀ ਸਾਹਿਬ ਲੈ ਕੇ ਜਾਊਂਗਾ ਜਿਹੜੀ ਆਪਣੀ 3 ਫੁੱਟ ਦੀ ਹੁੰਦੀ ਹੈ।
ਜੀ,
ਤੇ ਉਹਨਾਂ ਨੇ ਇਨਕਾਰ ਕਰਤਾ ਸੀ ਕਿ ਤੁਸੀਂ ਇਹ ਨਹੀਂ ਲੈ ਕੇ ਜਾ ਸਕਦੇ, ਤੇ ਮਾਨ ਸਾਹਿਬ ਨੇ ਫਿਰ ਉਦੋਂ ਸਹੁੰ ਨਹੀਂ ਸੀ ਚੁੱਕੀ, ਹਾਲਾਂਕਿ ਉਹਨਾਂ ਦੇ ਕਈ ਸਾਥੀਆਂ ਨੇ ਸਹੁੰ ਚੁੱਕ ਲਈ ਸੀ। ਮੈਂ ਇੱਥੇ ਇਹ ਵੀ ਜ਼ਿਕਰ ਕਰ ਦੇਵਾਂ ਕਿ ਉਸੇ ਚੋਣ ਦੇ ਵਿੱਚ ਹੀ ਫਰੀਦਕੋਟ ਹਲਕੇ ਤੋਂ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਵੀ ਪਾਰਲੀਮੈਂਟ ਦੇ ਮੈਂਬਰ ਚੁਣੇ ਗਏ ਤਾਂ ਉਦੋਂ ਬਾਅਦ ਜੋ ਇਹ ਫਿਰ ਬਾਅਦ ਦੇ ਵਿੱਚ ਜਦੋਂ ਹੱਦਬੰਦੀ ਹੋ ਗਈ, ਨਵੀਂ ਹੱਦਬੰਦੀ ਦੇ ਵਿੱਚ ਤਰਨਤਾਰਨ ਸਾਹਿਬ ਦਾ ਹਲਕਾ ਜਿਹੜਾ ਹੈਗਾ ਉਹ ਇੱਕ ਨਵਾਂ ਹਲਕਾ ਬਣ ਗਿਆ ਤੇ ਉਸ ਹਲਕੇ ਦਾ ਨਾਮ ਰੱਖਤਾ ਖਡੂਰ ਸਾਹਿਬ।
ਸੀ। ਬਿਲਕੁਲ। ਖਡੂਰ ਸਾਹਿਬ, ਠੀਕ ਹੈ।
ਹੁਣ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਪਾਰਲੀਮੈਂਟ ਦੇ ਮੈਂਬਰ ਤਾਂ ਬਣ ਗਏ। ਪਾਰਲੀਮੈਂਟ ਦੇ ਮੈਂਬਰ ਬਣਨ ਤੋਂ ਬਾਅਦ ਉਹਨਾਂ ਦੀ ਜਿਹੜੀ NSA ਦੀ ਹਿਰਾਸਤ ਹੈ ਉਹ ਲਗਾਤਾਰ ਵੱਧਦੀ ਰਹੀ, ਉਹ ਵਧਾਉਂਦੇ ਰਹੇ, ਉਹਨਾਂ ਨੂੰ ਛੱਡਿਆ ਨਹੀਂ। ਪਰ ਇਹਦੇ ਨਾਲ ਇਕੱਲਾ ਅੰਮ੍ਰਿਤਪਾਲ ਸਿੰਘ ਦਾ ਨੁਕਸਾਨ ਨਹੀਂ ਹੋਇਆ, ਜਿਵੇਂ ਕਿ ਆਪਾਂ ਪਹਿਲਾਂ ਕਹਿ ਚੁੱਕੇ ਹਾਂ ਕਿ ਜੇ ਅੰਮ੍ਰਿਤਪਾਲ ਸਿੰਘ ਨੂੰ ਪਾਰਲੀਮੈਂਟ ਆਪਣਾ ਜੇਲ੍ਹ ਦੇ ਵਿੱਚ ਬੰਦ ਨਾ ਕੀਤਾ ਹੁੰਦਾ, NSA ਨਾ ਲੱਗਿਆ ਹੁੰਦਾ, ਸ਼ਾਇਦ ਉਹ ਪਾਰਲੀਮੈਂਟ ਦੇ ਮੈਂਬਰ ਨਾ ਬਣਦੇ।
ਨਾ।
ਕਿਉਂਕਿ ਜਦੋਂ ਇਹ ਦੇਖਿਆ ਲੋਕਾਂ ਨੇ ਕਿ ਬੰਦੇ ਨਾਲ ਜ਼ਿਆਦਤੀ ਹੋਈ ਹੈ, ਧੱਕਾ ਹੋਇਆ, ਉਹਨੇ ਇਸ ਕਿਸਮ ਦਾ ਅਪਰਾਧ ਕੋਈ ਨਹੀਂ ਕੀਤਾ ਕਿ ਉਹਨੂੰ NSA ਲਾ ਕੇ ਨਜ਼ਰਬੰਦ ਕੀਤਾ ਜਾਵੇ। ਹਾਂ, ਕੁਝ ਮੁਕੱਦਮੇ ਉਹਨਾਂ ਦੇ ਉੱਤੇ ਸੀ, ਜਿਹੜੇ ਮੁਕੱਦਮਿਆਂ ਦੀ ਟ੍ਰਾਇਲ ਇੱਕ ਵੱਖਰੇ ਤੌਰ ਤੇ ਕੀਤੀ ਜਾ ਸਕਦੀ ਸੀ।
ਕੀਤੀ ਜਾ ਸਕਦੀ, ਬਿਲਕੁਲ।
ਭਾਵੇਂ ਮੈਂ ਅੰਮ੍ਰਿਤਪਾਲ ਸਿੰਘ ਦੀ ਵਿਚਾਰਧਾਰਾ ਦੇ ਨਾਲ ਸਹਿਮਤ ਨਹੀਂ, ਪਰ ਜਿਸ ਢੰਗ ਦੇ ਨਾਲ ਇੱਕ ਬੰਦੇ ਨੂੰ ਜਿਹੜਾ ਪਾਰਲੀਮੈਂਟ ਦਾ ਮੈਂਬਰ ਚੁਣਿਆ ਗਿਆ ਅੰਦਰ ਸੁੱਟਿਆ, ਉਹਨੂੰ ਨਜ਼ਰਬੰਦ ਕਰਕੇ ਰੱਖਿਆ, ਇਹ ਨਾ ਸਿਰਫ ਉਹਦੇ ਨਾਲ ਜ਼ਿਆਦਤੀ ਹੈ, ਉਹਦੇ ਪਰਿਵਾਰ ਨਾਲ ਜ਼ਿਆਦਤੀ ਹੈ, ਇਹ ਖਡੂਰ ਸਾਹਿਬ ਦੇ ਵੋਟਰਾਂ ਨਾਲ ਵੀ ਜ਼ਿਆਦਤੀ।
ਸਹਿਮਤ ਨਹੀਂ ਹੈ, ਬਿਲਕੁਲ। ਵੋਟਰਾਂ ਨਾਲ, ਬਿਲਕੁਲ ਜੀ, ਬਿਲਕੁਲ ਜੀ।
ਕਿਉਂਕਿ ਜੇ ਆਪਾਂ 24 ਤੋਂ ਦੇਖੀਏ, 24 ਤੇ 25, ਹੁਣ ਤੱਕ 10 ਕਰੋੜ ਰੁਪਈਆ ਉੱਥੇ ਆ ਜਾਣਾ ਸੀ ਉਸ ਹਲਕੇ 'ਚ।
ਬਿਲਕੁਲ ਜੀ।
ਹਰ ਪਾਰਲੀਮੈਂਟ ਦੇ ਮੈਂਬਰ ਨੂੰ, ਚਾਹੇ ਉਹ ਰਾਜ ਸਭਾ ਦਾ ਮੈਂਬਰ ਹੈ, ਚਾਹੇ ਉਹ ਲੋਕ ਸਭਾ ਦਾ ਮੈਂਬਰ ਹੈ, ਉਹਨਾਂ ਨੂੰ 5 ਕਰੋੜ ਰੁਪਈਆ ਮਿਲਦਾ ਇੱਕ ਸਾਲ ਦੇ ਵਿੱਚ, ਇੱਕ ਮਾਲੀ ਸਾਲ ਦੇ ਵਿੱਚ, ਤੇ 2 ਸਾਲਾਂ ਦੇ ਵਿੱਚ 10,000 ਕਰੋੜ ਰੁਪਈਆ ਮਿਲ ਜਾਣਾ ਸੀ।
ਸਾਲ।
5000 ਕਰੋੜ ਜੇ ਉਹ ਪਹਿਲਾਂ ਲਾ ਦਿੰਦੇ ਤੇ 5000 ਕਰੋੜ ਰੁਪਈਆ ਹੁਣ ਤਾਂ ਉਸ ਹਲਕੇ ਨੂੰ ਬਹੁਤ ਜ਼ਿਆਦਾ ਲੋੜ ਸੀ, ਕਿਉਂਕਿ ਉਸ ਇਲਾਕੇ ਦੇ ਵਿੱਚ ਹੜ੍ਹਾਂ ਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਹੈ।
ਜ਼ਿਆਦਾ ਲੋੜ ਸੀ। ਬਹੁਤ ਤਬਾਹੀ, ਬਿਲਕੁਲ ਜੀ।
ਤੇ ਜੇ ਆਪਾਂ ਦੇਖੀਏ, ਬਿਕਰਮਜੀਤ ਸਿੰਘ ਸਾਹਨੀ ਜਿਹੜੇ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਹੈ, ਉਹ ਇਕੱਲੇ ਉੱਥੇ ਆਪਣਾ ਪੈਸਾ ਖਰਚ ਕਰ ਰਹੇ, ਬਾਕੀ ਕਿਸੇ ਨੇ ਖਰਚ ਨਹੀਂ ਕੀਤਾ।
ਪੈਸਾ
ਸਗੋਂ ਪਿੱਛੇ ਜੋ ਖਬਰਾਂ ਲੱਗੀਆਂ ਸੀ ਕਿ ਆਮ ਆਦਮੀ ਪਾਰਟੀ ਦੇ ਪਾਰਲੀਮੈਂਟ ਦੇ ਮੈਂਬਰਾਂ ਨੇ, ਖਾਸ ਕਰਕੇ ਰਾਜ ਸਭਾ ਦੇ ਮੈਂਬਰਾਂ ਨੇ ਆਪਣਾ ਪੈਸਾ ਇਸਤੇਮਾਲ ਹੀ ਨਹੀਂ ਕੀਤਾ, ਤਾਂ ਉਹ ਤੋਂ ਬਾਅਦ ਫਿਰ ਪੰਜਾਬ ਸਰਕਾਰ ਨੇ ਕਹਿਤਾ ਸੀ ਕਿ ਤੁਸੀਂ ਆਪਣਾ ਪੈਸਾ ਪੰਜਾਬ ਸਰਕਾਰ ਕੋਲ ਜਿਹੜਾ ਉਹਨਾਂ ਨੇ ਇੱਕ ਬਣਾਈ ਹੈ ਨਾ, ਆਪਣਾ ਅਲੱਗ ਗਰੁੱਪ ਬਣਾਇਆ ਰੰਗਲਾ ਪੰਜਾਬ, ਰੰਗਲਾ ਪੰਜਾਬ ਦੇ ਲਈ ਤੁਸੀਂ ਆਪਣੇ ਪੈਸੇ ਜਮ੍ਹਾਂ ਕਰਵਾ ਦਿਓ, ਉਹਨਾਂ ਨੇ ਨਹੀਂ ਕੀਤੀ।
ਜਮ੍ਹਾਂ ਕਰਾ ਜੀ।
ਹੁਣ ਉਹਨਾਂ ਦੀ ਜਦੋਂ ਰੱਦ ਹੋ ਗਈ ਤਾਂ ਇਹਦਾ ਮਤਲਬ ਹੈ ਕਿ ਉਹ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਫਿਲਹਾਲ ਭਾਗ ਨਹੀਂ ਲੈ ਸਕਣਗੇ।
ਨਹੀਂ ਲੈ ਸਕਦੇ।
ਹਾਂ, ਜੇ ਹਾਈ ਕੋਰਟ ਦੁਬਾਰਾ ਫੈਸਲਾ ਤੇ ਕੋਈ ਕਰਦੀ ਹੈ ਤਾਂ ਸ਼ਾਇਦ ਉਹ ਭਾਗ ਲੈ ਲੈਣ।
ਜੀ।
ਇਹਦੇ ਨਾਲ ਹੀ ਅਗਲੀ ਗੱਲ ਜਿਹੜੀ ਗੱਲ ਹੈਗੀ, ਇਹ ਆਪਸ ਵਿੱਚ ਇੰਟਰਲਿੰਕ ਹੈ।
ਜੀ।
ਜਿਹੜੀ ਤੁਸੀਂ ਗੱਲ ਕੀਤੀ ਨਾ ਅਨੰਦਪੁਰ ਸਾਹਿਬ ਕਿ ਅਨੰਦਪੁਰ ਸਾਹਿਬ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਕਿਉਂ ਨਹੀਂ ਆਏ।
ਅਨੰਦਪੁਰ ਸਾਹਿਬ, ਬਿਲਕੁਲ ਜੀ। ਕਿਉਂ ਨਹੀਂ ਆਏ?
ਹੁਣ ਤੁਸੀਂ ਇਹ ਦੇਖੋ ਕਿ ਅਨੰਦਪੁਰ ਸਾਹਿਬ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੂੰ ਸੱਦਾ ਪੰਜਾਬ ਸਰਕਾਰ ਨੇ ਵੀ ਦਿੱਤਾ ਹੋਇਆ ਸੀ ਔਰ ਮੇਰੇ ਖਿਆਲ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਉਹਨਾਂ ਨੂੰ ਸੱਦਾ ਦਿੱਤਾ ਹੋਣਾ।
ਜੀ। ਜੀ।
ਮਾਣਯੋਗ ਪ੍ਰਧਾਨ ਮੰਤਰੀ ਸਾਹਿਬ ਕੁਰੂਕਸ਼ੇਤਰ ਦੇ ਵਿੱਚ ਤਾਂ ਆ ਕੇ ਸ਼ਾਮਲ ਹੁੰਦੇ ਹੈ, ਲੇਕਿਨ ਉਹ ਇੱਧਰ ਆ ਕੇ ਸ਼ਾਮਲ ਨਹੀਂ ਹੁੰਦੇ ਆਪਣੇ ਅਨੰਦਪੁਰ ਸਾਹਿਬ।
ਹੁੰਦੇ ਆ।
ਕੁਰੂਕਸ਼ੇਤਰ ਦੇ ਵਿੱਚ ਵੀ ਜਦੋਂ ਆਏ ਹੈ ਤੇ ਉਹਨਾਂ ਨੇ ਉੱਥੇ ਇੱਕ ਸਮਾਗਮ ਨਹੀਂ, ਦੋ ਸਮਾਗਮਾਂ 'ਚ ਭਾਗ ਲਿਆ।
ਭਾਗ ਲਿਆ, ਬਿਲਕੁਲ।
ਪਹਿਲਾਂ ਇੱਕ ਗੀਤਾ ਨਾਲ ਸੰਬੰਧਿਤ ਕ੍ਰਿਸ਼ਨ ਜੀ ਵਾਲਾ ਸਮਾਗਮ ਸੀ, ਦੂਜਾ ਸਮਾਗਮ ਜਿਹੜਾ ਸੀਗਾ ਉਹ ਗੁਰੂ ਤੇਗ ਬਹਾਦਰ ਸਾਹਿਬ ਵਾਲਾ ਸੀ।
ਸਮਾਗਮ ਸੀਗਾ। ਜੀ।
ਤੇ ਜਿਹੜਾ ਭਾਸ਼ਣ ਕੀਤਾ ਪ੍ਰਧਾਨ ਮੰਤਰੀ ਸਾਹਿਬ ਨੇ, ਤੁਸੀਂ ਭਾਸ਼ਣ ਦੀ ਤਰਜ਼ ਦੇਖੋ। ਆਪਣੇ ਭਾਸ਼ਣ ਦੇ ਵਿੱਚ ਪ੍ਰਧਾਨ ਮੰਤਰੀ ਜੀ ਕਹਿੰਦੇ ਆ ਕਿ ਇਹ ਤੋਂ ਪਹਿਲਾਂ ਮੈਂ ਅੱਜ ਸਵੇਰੇ ਜਾ ਕੇ ਆਇਆ ਅਯੁੱਧਿਆ, ਤੇ ਅਯੁੱਧਿਆ ਦੇ ਵਿੱਚ ਮੈਂ ਉੱਥੇ ਜਿਹੜੀ ਰਾਮ ਮੰਦਿਰ ਦੇ ਦਰਸ਼ਨ ਕਰਕੇ ਆਇਆ, ਉਹਦੇ ਤੇ ਝੰਡਾ ਲਹਿਰਾ ਕੇ ਆਇਆ।
ਅਯੁੱਧਿਆ।
ਦੂਜਾ ਮੈਂ ਇੱਥੇ ਆਇਆ, ਇੱਥੇ ਪਹਿਲਾਂ ਮੈਂ ਗੀਤਾ ਵਾਲੇ ਫੰਕਸ਼ਨ ਦੇ ਵਿੱਚ ਗਿਆ, ਕ੍ਰਿਸ਼ਨ ਜੀ ਦਾ ਫੰਕਸ਼ਨ, ਕ੍ਰਿਸ਼ਨ ਜੀ ਕਿਉਂਕਿ ਗੀਤਾ ਉਹਨਾਂ ਨਾਲ ਰਿਲੇਟਡ ਹੈ।
ਬਿਲਕੁਲ ਬਿਲਕੁਲ ਜੀ।
ਤੇ ਉਹ ਤੋਂ ਬਾਅਦ ਮੈਂ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੇ ਇਸ ਸਮਾਗਮ ਵਿੱਚ ਆਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਉਹਨਾਂ ਨੇ ਹਿੰਦ ਦੀ ਚਾਦਰ ਵਜੋਂ ਸੰਬੋਧਨ ਕੀਤਾ, ਬਹੁਤ ਉਹਨਾਂ ਨੇ ਮਤਲਬ ਆਪਣੇ ਆਪ ਵੱਲੋਂ ਦਿਖਾਈ। ਪਰ ਉਹਦੇ ਨਾਲ ਇੱਕ ਉਹਨਾਂ ਨੇ ਹੋਰ ਗੱਲ ਕਹਿ ਕਿ ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ, ਮੈਂ ਉੱਥੇ ਸੀ ਉਸ ਵੇਲੇ, ਤੇ ਉਸ ਦਿਨ ਕਰੋੜਾਂ ਦੇਸ਼ ਵਾਸੀ ਹੋਰ ਆ ਜਿਹੜੇ ਉਹ ਉਸ ਵੇਲੇ ਜਿਹੜੇ ਹੈ ਉਹਨਾਂ ਨੂੰ ਜਿਹੜੀ ਉਹ ਅਰਦਾਸ ਕਰ ਰਹੇ ਸੀ, ਉਹ ਬੇਨਤੀਆਂ ਕਰ ਰਹੇ ਸੀ, ਅਰਜ਼ੋਈਆਂ ਕਰ ਰਹੇ ਸੀ ਕਿ ਬਾਬਰੀ ਮਸਜਿਦ ਵਾਲਾ ਜਿਹੜਾ ਫੈਸਲਾ ਉਹ ਮੰਦਰ ਦੇ ਹੱਕ ਵਿੱਚ ਹੋ ਜਾਵੇ।
ਜੀ।
ਤੇ ਕਹਿੰਦੇ ਮੈਂ ਵੀ ਖੜਾ ਉੱਥੇ ਕਰਤਾਰਪੁਰ ਸਾਹਿਬ ਦੇ ਲਾਂਘੇ ਦਾ ਕਰਦੇ ਐ ਉਦਘਾਟਨ, ਉਹਦੀ ਉਦਘਾਟਨ ਕਰਦੇ ਐ, ਉਹਦੇ ਵਿੱਚ ਸ਼ਾਮਲ ਹੁੰਦੀਆਂ ਬਹੁਤ ਸਾਰੀਆਂ ਸੰਗਤਾਂ ਹੋਰ।
ਜੇਕਰ ਜੀ
ਪਰ ਉੱਥੇ ਉਹ ਕਹਿੰਦੇ ਕਿ ਮੈਂ ਅਯੁੱਧਿਆ ਵਾਲੀ ਜਿਹੜਾ ਰਾਮ ਮੰਦਰ ਦੀ ਗੱਲ ਕਰ ਰਿਹਾ ਸੀ ਕਿ ਉਹਦੇ ਹੱਕ ਵਿੱਚ ਫੈਸਲਾ ਹੋ ਜੇ, ਫੈਸਲਾ ਫਿਰ ਹੋ ਵੀ ਗਿਆ।
ਗੱਲ ਕਰ ਰਿਹਾ ਹੋ ਗਿਆ
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਤੁਸੀਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਾ ਰਹੇ ਹੋ ਤੇ ਗੱਲ ਤੁਸੀਂ ਉੱਥੇ ਮੰਦਰ ਬਾਰੇ ਸੋਚਦੇ ਹੋ, ਅਰਦਾਸਾਂ ਤੁਸੀਂ ਉਹਦੀਆਂ ਕਰਦੇ ਹੋ, ਤੇ ਜਿਹੜੀਆਂ ਉਹਦੀਆਂ ਅਰਦਾਸਾਂ ਕਰਦੇ ਹੋ ਤਾਂ ਇਹਦਾ ਮਤਲਬ ਇਹ ਹੈ ਕਿ ਮਾਨਸਿਕ ਤੌਰ ਤੇ ਤੁਸੀਂ ਉੱਥੇ ਨਾਲ ਜੁੜੇ ਹੋਏ ਸੀ।
ਲੰਗ, ਬਿਲਕੁਲ ਜੀ, ਅਯੁੱਧਿਆ ਬਾਰੇ ਜੀ, ਉੱਥੇ ਜੁੜੇ ਹੋਏ ਹੋ, ਬਿਲਕੁਲ ਕੋਈ ਲੈਣਾ ਨਹੀਂ, ਰਸਮ ਸੀ, ਬਿਲਕੁਲ
ਕਰਤਾਰਪੁਰ ਸਾਹਿਬ ਦਾ ਲਾਂਘਾ ਇੱਕ ਜਿਹੜਾ ਹੈਗਾ ਤੁਹਾਡੀ ਇੱਕ ਜਿਹੜੀ ਹੈ ਰਸਮ ਸੀ, ਉਹਦਾ ਤੁਸੀਂ ਇੱਕ ਰਸਮ ਨਿਭਾਈ ਹੋਈ ਹੈ। ਚਲੋ ਹੁਣ ਅਗਲੀ ਗੱਲ ਇਹ ਹੁੰਦੀ ਹੈ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਉੱਤੇ NSA ਲੱਗਿਆ, NSA ਲੱਗਣ ਤੋਂ ਪਹਿਲਾਂ ਤੁਹਾਡੇ ਯਾਦ ਹੋਣਾ ਉਹਨਾਂ ਦੇ ਖਿਲਾਫ ਜਿਹੜੇ ਪਰਚੇ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਹੈ, ਉਹਨਾਂ ਦੇ ਵਿੱਚੋਂ ਸਭ ਤੋਂ ਜਿਹੜਾ ਗੰਭੀਰ ਪਰਚਾ ਆਪਾਂ ਕਹਿ ਸਕਦੇ ਹਾਂ ਉਹ ਨਕੋਦਰ ਥਾਣੇ ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਨਾਲ ਲੈ ਕੇ ਗਏ ਸੀ, ਉਹ ਜਿਹੜੀ ਉਹਨਾਂ ਨੇ ਵਿਸ਼ੇਸ਼ ਕਿਸਮ ਦੀ ਪਾਲਕੀ ਨੁਮਾ ਗੱਡੀ ਬਣਾਈ ਹੋਈ ਸੀ, ਉਹਦੇ ਵਿੱਚੋਂ ਲੈ ਕੇ ਗਏ ਸੀ।
ਜੀ ਜੀ ਬਿਲਕੁਲ ਜੀ, ਪਾਲਕੀ ਬਣਾਈ, ਬਿਲਕੁਲ ਬਿਲਕੁਲ
ਤੇ ਉੱਥੇ ਜਾ ਕੇ ਫਿਰ ਕਿਉਂਕਿ ਉੱਥੇ ਟੀਅਰ ਗੈਸ ਵੀ ਚੱਲ ਸਕਦੀ ਹੈ, ਪਾਣੀ ਦੀਆਂ ਬੁਛਾੜਾਂ ਵੀ ਵੱਜ ਸਕਦੀਆਂ ਸੀ, ਲਾਠੀਚਾਰਜ ਤਾਂ ਹੋਣਾ ਹੀ ਹੋਣਾ ਸੀ ਜਿਸ ਕਿਸਮ ਦੀ ਉਹਨਾਂ ਦੀ ਅਪਰੋਚ ਸੀ ਉਸ ਵੇਲੇ, ਜਿਸ ਕਿਸਮ ਦੀ ਉਹਨਾਂ ਨੇ ਮਤਲਬ ਆਪਦੀ ਮਨਸ਼ਾ ਲੈ ਕੇ ਗਏ ਸੀ। ਪਰ ਉੱਥੇ ਪੁਲਿਸ ਵਾਸਤੇ ਵੀ ਇੱਕ ਪ੍ਰੋਬਲਮ ਖੜੀ ਹੋ ਗਈ ਕਿ ਗੁਰੂ ਗ੍ਰੰਥ ਸਾਹਿਬ ਹੈ, ਜੇ ਗੁਰੂ ਗ੍ਰੰਥ ਸਾਹਿਬ ਵਾਲੀ ਗੱਡੀ ਦਾ ਕੋਈ ਨੁਕਸਾਨ ਹੋ ਜਾਂਦਾ, ਪਾਣੀ ਦੀਆਂ ਬੁਛਾੜਾਂ ਬਚ ਜਾਂਦੀਆਂ ਜਾਂ ਟੀਅਰ ਗੈਸ ਚੱਲ ਜਾਂਦੀ ਉੱਥੇ, ਤਾਂ ਉਹਦੇ ਨਾਲ ਜਿਹੜਾ ਹੈਗਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣੀ ਸੀ।
ਬਿਲਕੁਲ ਜੀ,
ਮੈਂ ਸਮਝਦਾ ਉਸ ਵੇਲੇ ਜਿਹੜੇ ਪੁਲਿਸ ਅਫਸਰ ਸੀ ਉਹ ਬੇਅਦਬੀ ਤੋਂ ਬਚੇ, ਉਹਨਾਂ ਨੇ ਬੇਅਦਬੀ ਨਹੀਂ ਹੋਣ ਦਿੱਤੀ, ਸਾਰਾ ਮੌਬ ਅੰਦਰ ਵੀ ਚਲਾ ਗਿਆ ਸੀ। ਤੇ ਫਿਰ ਸਤਿੰਦਰ ਸਿੰਘ ਜਿਹੜੇ ਉਸ ਵੇਲੇ ਦਿਹਾਤੀ ਅੰਮ੍ਰਿਤਸਰ ਦੇ SSP ਸੀ, ਉਹਨਾਂ ਨੇ ਬੈਠ ਕੇ ਗੱਲਬਾਤ ਕੀਤੀ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ। ਤੇ ਤੁਸੀਂ ਦੇਖੋ ਉਦੋਂ ਅੰਮ੍ਰਿਤਪਾਲ ਸਿੰਘ ਹੋਰੀ ਸਨਬ ਕਰ ਰਹੇ ਸੀ SSP ਨੂੰ, ਤੇ SSP ਚੁੱਪ ਕਰਕੇ ਬੈਠਾ ਸੀ।
ਬਿਲਕੁਲ
ਬਾਅਦ ਵਿੱਚ ਉਸੇ ਹੀ SSP ਨੇ ਜਦੋਂ ਇਹਨਾਂ ਨੂੰ NSA ਵਾਲਾ ਇੱਕ ਲਾਇਆ ਇਹਨਾਂ ਤੇ, ਇਹਨਾਂ ਨੇ ਉੱਥੇ ਆਪਣੇ ਗ੍ਰਿਫਤਾਰੀ ਦਿੱਤੀ ਹੈ ਰੋਡੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ, ਉਸੇ ਨੇ ਇਹਨਾਂ ਨੂੰ ਅਰੈਸਟ ਕੀਤਾ ਸੀ।
ਬਿਲਕੁਲ ਜੀ, ਪਿੰਡ ਅਰੈਸਟ ਕੀਤਾ
ਅਰੈਸਟ ਕਰਕੇ ਜਿਵੇਂ ਕਿ ਪਹਿਲਾਂ ਗੱਲ ਬਣੀ ਹੋਈ ਸੀ, ਇਹਨਾਂ ਨੂੰ ਭੇਜਤਾ ਸੀ ਡਿਬਰੂਗੜ੍ਹ।
ਜੀ,
ਹੁਣ ਜਿਹੜੀ ਉਹ ਕੇਸ ਸਭ ਤੋਂ ਗੰਭੀਰ ਉਹ ਸੀ, ਉਸ ਕੇਸ ਦੀ ਟ੍ਰਾਇਲ ਆਪਾਂ ਪਹਿਲਾਂ ਹੀ ਕਹਿ ਸਕਦੇ ਹਾਂ ਕਿ ਵੈਸੇ ਹੀ ਹੋ ਸਕਦੀ ਸੀ, ਗ੍ਰਿਫਤਾਰ ਕੀਤਾ ਜਾ ਸਕਦਾ ਸੀ, ਇਹਨਾਂ ਕੋਲੇ ਹੱਕ ਹੋਣਾ ਸੀ ਕਿ ਇਹ ਆਪਣੀ ਬੇਲ ਕਰਵਾ ਲੈਣ।
ਬਸ ਬਸ,
ਹੁਣ ਕਿਉਂਕਿ ਜਿੱਥੇ NSA ਲੱਗ ਜਾਏ, NSA ਦੇ ਵਿੱਚ ਬੇਲ ਨਹੀਂ ਹੋ ਸਕਦੀ, ਇਹ ਕੋਈ ਅਪਰਾਧ ਨਹੀਂ ਹੈ। NSA ਇੱਕ ਜਿਹਨੂੰ ਆਪਾਂ ਕਹਾਂਗੇ ਇਹਤਿਆਤੀ ਗ੍ਰਿਫਤਾਰੀ ਹੈ, ਇਹਤਿਆਤੀ ਤੌਰ ਤੇ ਉਹਨਾਂ ਨੂੰ ਬੰਦ ਕੀਤਾ, ਉਹਨਾਂ ਦੀ ਬੰਦੀ ਪਾਈ ਹੋਈ ਹੈ, ਪਰ ਇਹ ਕੋਈ ਅਪਰਾਧ ਨਹੀਂ ਹੈ, ਉਹ ਅਪਰਾਧ ਹੈ।
ਅੱਛਾ ਜੀ,
ਉਹ ਅਪਰਾਧ ਵਾਲੇ ਮਾਮਲੇ ਦੇ ਵਿੱਚ ਬੰਦਾ ਐਪਲੀਕੇਸ਼ਨ ਦੇ ਮੈਨੂੰ ਬੇਲ ਦਿੱਤੀ ਜਾਵੇ, ਇਧਰ ਬੇਲ ਦੀ ਐਪਲੀਕੇਸ਼ਨ ਤਾਂ ਨਹੀਂ ਹੁੰਦੀ। ਹੁਣ ਇਹ ਪਾਰਲੀਮੈਂਟ ਦੇ ਮੈਂਬਰ ਬਣ ਗਏ ਸੀ, ਜਿਹਨਾਂ ਨੇ ਪਾਰਲੀਮੈਂਟ ਦੇ ਵਿੱਚ ਜਾ ਕੇ ਉੱਥੇ ਜਿਹੜੀ ਆਪਣੀ ਗੱਲ ਕਰਨੀ ਸੀ। ਇੱਥੇ ਮੈਂ ਪਹਿਲਾਂ ਦੱਸਦਾ ਕਿ ਇੰਜੀਨੀਅਰ ਰਸ਼ੀਦ ਉਹ ਜੰਮੂ ਕਸ਼ਮੀਰ ਤੋਂ ਪਾਰਲੀਮੈਂਟ ਦੇ ਮੈਂਬਰ ਸੀ, ਉਹਨਾਂ ਨੂੰ ਇੱਕ ਵਾਰੀ ਸੈਸ਼ਨ ਦੇ ਵਿੱਚ ਭਾਗ ਲੈਣ ਦੀ ਇਜਾਜ਼ਤ ਮਿਲ ਚੁੱਕੀ ਹੈ, ਇਸ ਕਰਕੇ ਮੈਨੂੰ ਤਾਂ ਇਹਨਾਂ ਨੂੰ ਵੀ ਚਾਹੀਦੀ ਹੈ।
ਮਿਲ ਚੁੱਕੀ ਹੈ
ਹਾਂ, ਹੁਣ ਜਿਹੜੀ ਅਗਲੀ ਗੱਲ ਕਰਦੇ ਕਿ ਆਪਸ ਵਿੱਚ ਇਹ ਇੰਟਰਲਿੰਕ ਹੈ, ਉਹ ਇੰਟਰਲਿੰਕ ਕਿਵੇਂ ਹੋਏ?
ਅੰਮ੍ਰਿਤਪਾਲ ਸਿੰਘ ਹੋਣਾਂ ਤੇ ਜਦੋਂ NSA ਲੱਗਿਆ, ਉਹ ਤੋਂ ਪਹਿਲਾਂ ਭਗਵੰਤ ਸਿੰਘ ਮਾਨ ਤੇ ਦੇਸ਼ ਦੇ ਗ੍ਰਹਿ ਮੰਤਰੀ ਦੀ ਦਿੱਲੀ 'ਚ ਇੱਕ ਮੀਟਿੰਗ ਹੋਈ।
ਮੀਟਿੰਗ ਹੋਈ।
ਭਗਵੰਤ ਸਿੰਘ ਮਾਨ ਜਾਂਦੇ ਆ ਉੱਥੇ, ਭਗਵੰਤ ਸਿੰਘ ਮਾਨ ਨੂੰ ਸ਼ਾਇਦ ਗ੍ਰਹਿ ਮੰਤਰੀ ਨੇ ਕਿਹਾ ਹੋਵੇ ਕਿ ਜੀ ਤੁਸੀਂ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰੋ ਔਰ ਉਹਨਾਂ ਤੇ ਲਾਓ NSA।
NSA ਲਾਓ।
ਔਰ ਉਹ ਤੋਂ ਪਹਿਲਾਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸਾਰੇ ਪ੍ਰਬੰਧ ਹੋ ਚੁੱਕੇ ਸੀ।
ਪ੍ਰਬੰਧ ਹੋ।
ਉੱਥੇ ਜਾ ਕੇ ਪੰਜਾਬ ਦੇ ਅਫਸਰ ਵੀ ਦੇਖ ਆਏ ਸੀ, ਕੇਂਦਰ ਸਰਕਾਰ ਦੇ ਅਫਸਰ ਵੀ ਜਾ ਕੇ ਦੇਖ ਆਏ ਸੀ। ਪਰ ਜਦੋਂ ਉਹਨਾਂ ਨੇ ਕਿਹਾ ਤਾਂ ਉਹਨਾਂ ਨੇ ਕਿਹਾ ਸਾਡੇ ਕੋਲ ਫੋਰਸ ਦੀ ਪ੍ਰੋਬਲਮ ਹੈ। ਉਹਨਾਂ ਨੇ ਨਾਲ ਦੀ ਨਾਲ ਹੀ ਜਿੰਨੀਆਂ ਕੰਪਨੀਆਂ ਮੰਗੀਆਂ ਇਹਨਾਂ ਨੇ, ਮੇਰੇ ਖਿਆਲ 50 ਦੇ ਕਰੀਬ ਕੰਪਨੀਆਂ ਮੰਗੀਆਂ ਸੀ।
ਬਿਲਕੁਲ ਜੀ।
50 ਕੰਪਨੀਆਂ ਨੂੰ ਨਾਲ ਦੀ ਨਾਲ ਹੀ ਜਿਹੜਾ ਇਜਾਜ਼ਤ ਦਿੱਤੀ ਸੀ।
ਪ੍ਰਬੰਧ
ਤੇ ਕਹਿੰਦੇ ਭਗਵੰਤ ਸਿੰਘ ਮਾਨ ਜਦੋਂ ਗੱਲਬਾਤ ਕਰਕੇ ਬਾਹਰ ਨਿਕਲੇ ਆਪਣਾ ਹੋਮ ਮਿਨਿਸਟਰ ਦੇ ਆਫਿਸ ਦੇ ਵਿੱਚੋਂ, ਤੇ ਨਾਲ ਦੀ ਨਾਲ ਹੀ ਡਿਸਪੈਚ ਕਰ ਦਿੱਤੀਆਂ ਸੀ ਉਹ ਕੰਪਨੀਆਂ ਵੀ ਜਾਓ ਤੁਸੀਂ ਪੰਜਾਬ ਨੂੰ। ਸੋ ਜੇ ਭਗਵੰਤ ਸਿੰਘ ਮਾਨ ਤੇ ਅਮਿਤ ਸ਼ਾਹ ਹੋਰਾਂ ਦੀ ਅੰਡਰਸਟੈਂਡਿੰਗ ਇੰਨੀ ਕੁ ਬਣੀ ਹੋਈ ਹੈ ਕਿ ਆਪਾਂ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਰੱਖਣਾ ਹੈ, ਤੇ ਕੱਲ ਪ੍ਰਧਾਨ ਮੰਤਰੀ ਸਾਹਿਬ, ਕੱਲ ਜਾਂ ਪਰਸੋਂ ਜਦੋਂ ਇਹ ਹੋਇਆ ਤੁਹਾਡਾ ਫੰਕਸ਼ਨ ਇੱਥੋਂ ਵਾਲਾ ਅਨੰਦਪੁਰ ਸਾਹਿਬ ਵਾਲਾ, ਉੱਥੇ ਪ੍ਰਧਾਨ ਮੰਤਰੀ ਸਾਹਿਬ ਫਿਰ ਕਿਉਂ ਨਹੀਂ ਆਏ?
ਬਣੀ ਅਨੰਦਪੁਰ ਸਾਹਿਬ। ਕਿਉਂ ਨਹੀਂ ਆਏ?
ਕੀ ਪ੍ਰਧਾਨ ਮੰਤਰੀ ਸਾਹਿਬ ਨੂੰ ਇਸ ਵੇਲੇ ਇਸ ਗੱਲ ਦਾ ਸੀ ਕਿ ਮੈਂ ਕਿਉਂ ਜਾਵਾਂ?
ਕਿਉਂ?
ਕਿਉਂਕਿ ਪੰਜਾਬ ਸਰਕਾਰ ਦਾ ਫੰਕਸ਼ਨ ਹੈ। ਜੇ ਮੈਂ ਪੰਜਾਬ ਸਰਕਾਰ ਦੇ ਫੰਕਸ਼ਨ 'ਚ ਚਲਾ ਗਿਆ ਤਾਂ ਫਿਰ ਮੈਨੂੰ ਜਿਹੜਾ ਹੈਗਾ ਧਾਰਮਿਕ ਫੰਕਸ਼ਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹਦੇ 'ਚ ਵੀ ਜਾਣਾ ਪਊ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕੰਟਰੋਲ ਕਿਉਂਕਿ ਅਕਾਲੀ ਦਲ ਦਾ ਹੈ, ਜਿਹਦੀ ਅਗਵਾਈ ਸੁਖਬੀਰ ਸਿੰਘ ਬਾਦਲ ਕਰ ਰਹੇ ਹੈ। ਦੂਜੇ ਪਾਸੇ ਇੱਕ ਹੋਰ ਅਕਾਲੀ ਦਲ ਬਣਿਆ ਹੋਇਆ ਹੈ, ਜਿਹਦੀ ਅਗਵਾਈ ਕਰ ਰਹੇ ਹੈ ਗਿਆਨੀ ਹਰਪ੍ਰੀਤ ਸਿੰਘ। ਮੇਰੇ ਖਿਆਲ ਮੁਤਾਬਕ ਕੇਂਦਰ ਸਰਕਾਰ ਇਹ ਚਾਹੁੰਦੀ ਹੈ ਕਿ ਜਿਹੜੀ ਅਕਾਲੀਆਂ ਦੀ ਆਪਸੀ ਲੜਾਈ ਹੈ, ਇਹ ਆਪਸੀ ਲੜਾਈ ਜਿਉਂ ਦੀ ਤਿਉਂ ਕਾਇਮ ਰਹੇ, ਕਿਤੇ ਇਹ ਨੇੜਤਾ ਨਾ ਇਹਨਾਂ ਦੀ ਹੋ ਜੇ। ਕਿਉਂਕਿ ਜੇ ਪ੍ਰਧਾਨ ਮੰਤਰੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮਾਗਮ ਵਿੱਚ ਆਉਂਦਾ ਹੈ ਤਾਂ ਫਿਰ ਇੱਕ ਢੰਗ ਦੇ ਨਾਲ ਉਹਨਾਂ ਨੇ ਉਸ ਜਿਹੜਾ ਹੈਗਾ ਅਕਾਲੀ ਦਲ ਦੀ ਜਿਹੜੀ ਸਰਪ੍ਰਸਤੀ ਵਾਲੀ SGPC ਹੈ, ਉਹਨੂੰ ਮਾਨਤਾ ਦੇ ਦੇਣੀ ਸੀ। ਹਾਲਾਂਕਿ ਮਾਨਤਾ ਤਾਂ ਹੈਗੀ ਹੈ ਕਿ ਜਦੋਂ ਚੁਣੇ ਹੋਏ ਹੈ, ਐਕਟ ਦੇ ਵਿੱਚ ਲਿਖਿਆ ਹੈ 1925 ਵਾਲੇ ਦੇ ਵਿੱਚ ਕਿ ਜਿੰਨੀ ਦੇ ਭਾਵੇਂ ਮਿਆਦ 5 ਸਾਲ ਲਿਖੀ ਵੀ ਉਹਦੇ ਵਿੱਚ ਕਿ ਜਿੰਨੀ ਦੇਰ ਤੱਕ ਨਵਾਂ ਹਾਊਸ ਨਹੀਂ ਚੁਣਿਆ ਜਾਂਦਾ, ਉਨੀ ਦੇਰ ਤੱਕ ਪੁਰਾਣਾ ਹਾਊਸ ਚੱਲੂਗਾ। ਜੇ ਆ ਵੀ ਜਾਂਦੇ ਕੋਈ ਖਾਸ ਗੱਲ ਨਹੀਂ ਸੀ। ਪਰ ਉਹ ਕੁਰੂਕਸ਼ੇਤਰ ਗਏ ਹੈ, ਇੱਥੇ ਨਹੀਂ ਆਏ।
ਇੱਥੇ ਨਹੀਂ ਆਏ।
ਉਧਰੋਂ ਪ੍ਰੈਜ਼ੀਡੈਂਟ ਸਾਹਿਬਾ ਉਹ ਗਏ ਹੈ, ਲਾਲ ਕਿਲੇ ਤੇ ਗਏ ਹੈ, ਇੱਧਰ ਕੋਈ ਨਹੀਂ ਆਇਆ। ਹਾਲਾਂਕਿ ਪ੍ਰੈਜ਼ੀਡੈਂਟ ਨੂੰ ਵੀ ਭਗਵੰਤ ਸਿੰਘ ਮਾਨ ਆਪ ਜਾ ਕੇ ਦੇ ਕੇ ਆਏ ਸੀ ਸੱਦਾ ਪੱਤਰ ਕਿ ਤੁਸੀਂ ਆਓ।
ਆਓ ਜੀ।
ਜੇ ਪ੍ਰੈਜ਼ੀਡੈਂਟ ਉੱਥੇ ਗਏ ਸੀ ਤੇ ਇੱਥੇ ਵੀ ਆ ਮਤਭੇਦ ਹੋ ਸਕਦੇ ਕੁਛ, ਔਰ ਇਹਦੇ ਤੇ ਫਿਰ ਕਿੰਤੂ ਪਰੰਤੂ ਵੀ ਹੋਇਆ।
ਇੱਥੇ ਵੀ ਆ ਸਕਦੇ ਸੀ।
ਜਿਹੜੀ ਭਗਵੰਤ ਸਿੰਘ ਮਾਨ ਹੋਰਾਂ ਨੇ ਕੱਲ ਜਿਹੜੇ ਉਹ ਗਏ ਸੀ ਇੱਧਰਲੇ ਪਾਸੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਉੱਥੇ ਜਾ ਕੇ ਜਿਹੜਾ ਭਗਵੰਤ ਸਿੰਘ ਮਾਨ ਨੇ ਭਾਸ਼ਣ ਕੀਤਾ ਹੈ ਜਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਇਹਨਾਂ ਨੇ ਆਪਣੇ ਅਮਨ ਅਰੋੜਾ ਸਾਹਿਬ ਨੇ, ਜਿਹੜੇ ਪ੍ਰਧਾਨ ਹੈ ਆਮ ਆਦਮੀ ਪਾਰਟੀ ਦੀ ਪੰਜਾਬ ਇਕਾਈ ਦੇ ਤੇ ਕੈਬਨਿਟ ਦੇ ਵਜ਼ੀਰ ਵੀ ਹੈ ਪੰਜਾਬ 'ਚ, ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਤੁਹਾਡੇ ਲਈ, ਤੁਹਾਡੇ ਪੁਰਖਿਆਂ ਲਈ ਕੁਰਬਾਨੀ ਦਿੱਤੀ ਹੈ ਤੇ ਤੁਸੀਂ ਮਤਲਬ ਜਿਹੜਾ ਹੈਗਾ ਉਹਨਾਂ ਨੂੰ ਇਗਨੋਰ ਕੀਤਾ।
ਜੀ, ਅੱਛਾ ਜੀ,
ਮੇਰੇ ਖਿਆਲ ਮੁਤਾਬਕ ਉਹਨਾਂ ਦੀ ਗੱਲ ਇਤਰਾਜ਼ਯੋਗ ਹੈ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਸੇ ਇੱਕ ਧਰਮ ਦੇ ਲਈ ਨਹੀਂ ਕੁਰਬਾਨੀ ਦਿੱਤੀ ਸੀ।
ਨਹੀਂ ਕੀਤਾ, ਬਿਲਕੁਲ ਜੀ,
ਉਹਨਾਂ ਨੇ ਸਾਰੀ ਕਾਇਨਾਤ ਬਾਰੇ, ਸਾਰੀ ਸ੍ਰਿਸ਼ਟੀ ਬਾਰੇ ਉਹਨਾਂ ਨੇ ਉੱਥੇ ਆਪਣੀ ਕੁਰਬਾਨੀ ਦਿੱਤੀ ਸੀ, ਆਪਣੀ ਜਾਨ ਕੁਰਬਾਨ ਕੀਤੀ ਸੀ, ਕਿਉਂਕਿ ਉਹਨਾਂ ਦਾ ਦਿਮਾਗ ਸਾਡੇ ਵਰਗਾ ਨਹੀਂ ਸੀ।
ਕਾਇਨਾਤ ਬਿਲਕੁਲ ਬਿਲਕੁਲ ਜੀ
ਉਹਨਾਂ ਦਾ ਦਿਮਾਗ ਬਹੁਤ ਜਿਹੜਾ ਸੀਗਾ ਬੜਾ ਆਪਾਂ ਕਹਿ ਸਕਦੇ ਹਾਂ ਵਿਸ਼ਾਲ ਦਿਮਾਗ ਸੀ। ਉਸ ਦਿਮਾਗ ਨੇ ਸੋਚਿਆ ਕਿ ਕਿਸੇ ਭਾਈਚਾਰੇ ਨੂੰ ਸਿਰਫ ਇਸ ਕਰਕੇ ਕਿ ਉਹ ਭਾਈਚਾਰੇ ਦਾ ਜਿਹੜਾ ਰਾਜ ਭਾਗ ਤੋਂ ਬਾਹਰ ਹੈ ਤੇ ਰਾਜ ਭਾਗ ਮੁਗਲਾਂ ਦਾ ਹੈ, ਮੁਗਲਾਂ ਦੇ ਰਾਜ ਭਾਗ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਧਰਮ ਤੋਂ ਤਬਦੀਲ ਕਰਕੇ ਇਸਲਾਮ ਧਰਮ ਕਬੂਲਣ ਦੇ ਲਈ ਮਜਬੂਰ ਕੀਤਾ ਜਾਂਦਾ ਹੈ। ਇਹ ਉਹਨਾਂ ਦੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ।
ਜੀ, ਉਲੰਘਣਾ
ਆਪਾਂ ਪਹਿਲਾਂ ਵੀ ਕਹਿ ਚੁੱਕੇ ਹਾਂ ਕਿ ਜੇ ਫਰਜ਼ ਕਰੋ ਰਾਜ ਉਸ ਵੇਲੇ ਹਿੰਦੂਆਂ ਦਾ ਹੁੰਦਾ, ਹਿੰਦੂ ਭਾਈਚਾਰੇ ਦਾ ਹੁੰਦਾ, ਔਰ ਮੁਸਲਮਾਨ ਭਾਈਚਾਰੇ ਨੂੰ ਕਿਹਾ ਜਾਂਦਾ ਕਿ ਤੁਸੀਂ ਆਪਣਾ ਧਰਮ ਤਬਦੀਲ ਕਰਕੇ ਹਿੰਦੂ ਧਰਮ ਅਪਣਾਓ, ਸਨਾਤਨ ਧਰਮ ਅਪਣਾਓ, ਤਾਂ ਗੁਰੂ ਤੇਗ ਬਹਾਦਰ ਸਾਹਿਬ ਫਿਰ ਵੀ ਕੁਰਬਾਨੀ ਦਿੰਦੇ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਹੈਗੇ ਉਹਨਾਂ ਦਾ ਬਹੁਤ ਵਿਸ਼ਾਲ ਜਿਹੜੀ ਹੈ ਉਹਨਾਂ ਦੀ ਅਪਰੋਚ ਸੀ।
ਹੁੰਦਾ, ਬਿਲਕੁਲ ਹਿੰਦੂ, ਬਿਲਕੁਲ ਜੀ, ਕੁਰਬਾਨੀ ਦਿੰਦੇ, ਬਿਲਕੁਲ ਅਪਰੋਚ
ਉਹਨਾਂ ਨੇ ਮਨੁੱਖੀ ਅਧਿਕਾਰਾਂ ਵਾਸਤੇ ਆਪਣੀ ਕੁਰਬਾਨੀ ਦਿੱਤੀ ਸੀ। ਜਿਹੜੀਆਂ ਇਹ ਗੱਲਾਂ ਕਹਿ ਰਹੇ, ਹੁਣ ਸਵਾਲ ਇਹ 'ਚ ਇਹ ਪੈਦਾ ਹੁੰਦਾ ਹੈ ਕਿ ਇੱਕ ਪਾਸੇ ਤਾਂ ਇਹ ਆਲਾਬਾ ਦਿੰਦੇ ਕਿ ਪ੍ਰਧਾਨ ਮੰਤਰੀ ਸਾਹਿਬ ਜਿਹੜੇ ਹੈਗੇ ਆ ਉਹਨਾਂ ਨੇ ਤੁਹਾਡੇ ਲਈ, ਪ੍ਰਧਾਨ ਮੰਤਰੀ ਸਾਹਿਬ ਨੂੰ ਕਹਿੰਦੇ ਆ ਜਾਂ ਮਤਲਬ ਸਰਕਾਰ ਨੂੰ ਕਹਿੰਦੇ ਆ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਤੁਹਾਡੇ ਪੁਰਖਿਆਂ ਦੇ ਲਈ ਜਾਂ ਤੁਹਾਡੇ ਲਈ ਆਪਣਾ ਜੀਵਨ ਕੁਰਬਾਨ ਕੀਤਾ।
ਤੁਹਾਡੇ ਲਈ ਪੁਰਖੇ
ਇੱਕ ਪਾਸੇ ਹੋਏ ਆਲਾਬਾ, ਫਿਰ ਦੂਜੇ ਪਾਸੇ ਪ੍ਰਧਾਨ ਮੰਤਰੀ ਦੀ ਸਰਕਾਰ ਦੇ ਵਿੱਚ ਉਹ ਇਸ ਗੱਲ ਤੇ ਸਹਿਮਤ ਕਿਉਂ ਹੋ ਗਏ ਵੀ ਲਓ ਜੀ ਅੰਮ੍ਰਿਤਪਾਲ ਸਿੰਘ ਦੇ ਉੱਤੇ ਲਾ ਦਿੰਦੇ ਆਪਾਂ NSA, ਤਿੰਨ ਵਾਰੀ ਲਾਤੀ।
ਕਿਉਂ NSA, ਬਿਲਕੁਲ ਜੀ,
ਤੇ ਅੰਮ੍ਰਿਤਪਾਲ ਸਿੰਘ ਜੇ ਪਾਰਲੀਮੈਂਟ ਦੇ ਵਿੱਚ ਖਡੂਰ ਸਾਹਿਬ ਦੇ ਹਲਕੇ ਦੀ ਨੁਮਾਇੰਦਗੀ ਕਰਨ ਲਈ ਪੈਰੋਲ ਮੰਗਦਾ ਹੈ ਤੇ ਉਹਦੇ ਪੈਰੋਲ ਨੂੰ ਕਿਉਂ ਰੱਦ ਕਰ ਦਿੱਤਾ?
ਰੱਦ ਕਰ ਦਿਓ
ਉਹ ਕਹਿੰਦੇ ਜੀ ਡਿਪਟੀ ਕਮਿਸ਼ਨਰ ਦੀ ਜਾਂ SSP ਦੀ ਰਿਪੋਰਟ ਆ ਗਈ ਹਲਕੇ ਦੇ ਦੀ, ਪਰ SSP ਤੇ ਡਿਪਟੀ ਕਮਿਸ਼ਨਰ ਇਸੇ ਸਰਕਾਰ ਦੇ ਮੁਤਾਬਕ ਹੀ ਕੰਮ ਕਰਦੇ।
ਇਸੇ, ਬਿਲਕੁਲ ਬਿਲਕੁਲ ਜੀ,
ਜੇ ਸਰਕਾਰ ਚਾਹੁੰਦੀ ਕਹਿੰਦੀ ਵੀ ਭਾਈ ਹਾਂ ਠੀਕ ਆਪਾਂ ਨੂੰ ਪੈਰੋਲ ਚਾਹੀਦੀ ਹੈ, ਇਹ ਹੜ੍ਹਾਂ ਦੀ ਗੱਲ ਕਰਨ।
ਬੁਲਾਓ ਚਾਹੀਦੀ
ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬਾਨ ਨੇ ਵੀ ਪੁੱਛਿਆ ਸੀ ਉਸ ਵੇਲੇ ਇਹਨਾਂ ਨੂੰ, ਅੰਮ੍ਰਿਤਪਾਲ ਸਿੰਘ ਦੇ ਵਕੀਲ ਨੂੰ ਵੀ, ਕੀ ਤੁਹਾਡੇ ਪਾਰਲੀਮੈਂਟ ਦੇ ਮੈਂਬਰ ਜਿਹੜੇ ਉੱਥੇ ਜਾ ਕੇ ਕਹਿਣਗੇ ਕੀ, ਬੋਲਣਗੇ ਕੀ? ਤਾਂ ਉਹਨਾਂ ਨੇ ਕਿਹਾ ਸੀ ਜੀ ਉਹਨਾਂ ਦੇ ਹਲਕੇ ਦੇ ਵਿੱਚ ਹੜ੍ਹ ਆਏ ਹੋਏ ਹੈ, ਹੜ੍ਹਾਂ ਨਾਲ ਮਾਰ ਪਈ ਵੀ ਹੈ, ਉਹ ਇਸ ਗੱਲ ਦੇ ਉੱਤੇ ਬੋਲਣਗੇ। ਪਰ ਇਹਨਾਂ ਨੇ ਫਿਰ ਕਿਉਂ ਨਹੀਂ ਕਿਹਾ ਕਿ ਜੇ ਉਹ ਆਉਣਗੇ ਤੇ ਉਹ ਆ ਕੇ ਉੱਤੇ ਜਿਹੜਾ 5 ਕਰੋੜ ਰੁਪਈਆ ਹੈ ਉਹਦੇ ਵਿੱਚ ਕੁਛ ਹਿੱਸਾ ਇਸ ਕੰਮ ਦੇ ਉੱਤੇ ਵੀ ਲਾਉਣਗੇ।
ਬਿਲਕੁਲ ਬਿਲਕੁਲ ਜੀ,
ਜਿਹੜਾ ਉਹਨਾਂ ਨੂੰ ਰੋਕਿਆ ਗਿਆ, ਜਿਹੜਾ ਉਹਨਾਂ ਨੂੰ ਰੋਕਿਆ ਗਿਆ, ਇਹਦਾ ਮਤਲਬ ਉਦੋਂ ਭਗਵੰਤ ਮਾਨ ਤੇ ਪੰਜਾਬ ਸਰਕਾਰ ਦੀ ਸੀਟੀ ਕੇਂਦਰ ਸਰਕਾਰ ਨਾਲ ਰਲਦੀ ਹੈ।
ਜੀ ਰਲ ਗਈ
ਤੇ ਜੇ ਇਹ ਫਿਰ ਇਹਦਾ ਮਤਲਬ ਜਿਹੜੀ ਉਧਰ ਸੀਟੀ ਰਲਦੀ ਹੈ ਤਾਂ ਫਿਰ ਇੱਧਰ ਕਿਉਂ ਨਹੀਂ ਰਲਦੀ?
ਇੱਧਰ ਕਿਉਂ ਨਹੀਂ ਰਲਦੀ?
ਇੱਧਰ ਕਿਉਂ ਨਹੀਂ ਰਲਦੀ? ਇਹ ਜਿਹੜੀ ਇਹਨਾਂ ਦੀ ਅੰਡਰਸਟੈਂਡਿੰਗ ਹੈ, ਇਹਦੇ ਰਾਜਸੀ ਮਤਲਬ ਜੋ ਮਰਜ਼ੀ ਰੱਖ ਲਓ, ਪਰ ਇਹਦੇ ਵਿੱਚ ਮੇਰੇ ਖਿਆਲ ਮੁਤਾਬਕ ਇਹ ਜੋ ਕੁਝ ਹੋ ਰਿਹਾ ਅੰਮ੍ਰਿਤਪਾਲ ਸਿੰਘ ਦੇ ਮਾਮਲੇ 'ਚ, ਪੰਜਾਬ ਸਰਕਾਰ ਤੇ ਭਾਰਤ ਸਰਕਾਰ ਦੀ ਮਿਲੀ ਭੁਗਤ ਨਾਲ ਹੁੰਦਾ ਹੈ।
ਕਰ ਲਓ। ਬਿਲਕੁਲ ਬਿਲਕੁਲ ਜੀ।
ਕਿਉਂਕਿ ਜਿਹੜੀ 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 NSA ਲੱਗੀ ਹੈ ਨਾ, ਉਹ NSA ਅੰਮ੍ਰਿਤਪਾਲ ਸਿੰਘ ਤੇ ਇਕੱਲੀ ਪੰਜਾਬ ਸਰਕਾਰ ਨੇ ਆਪਦੀ ਮਰਜ਼ੀ ਨਾਲ ਨਹੀਂ ਲਾਈ, ਉਹ ਕੇਂਦਰ ਸਰਕਾਰ ਦੀ ਰਾਏ ਨਾਲ ਲਾਈ ਹੈ, ਕੇਂਦਰ ਸਰਕਾਰ ਦੇ ਕਹਿਣ ਤੇ ਲਾਈ ਹੈ, ਜਾਂ ਕੇਂਦਰ ਸਰਕਾਰ ਨੂੰ ਭਗਵੰਤ ਸਿੰਘ ਮਾਨ ਹੋਰਾਂ ਨੇ ਸਿਫਾਰਿਸ਼ ਕੀਤੀ, ਇਹੀ ਕਾਰਨ ਹੈ।
ਜੀ।
ਨਹੀਂ ਤਾਂ NSA ਲਾ ਕੇ ਉਹਨਾਂ ਨੂੰ ਪੰਜਾਬ 'ਚ ਵੀ ਰੱਖਿਆ ਜਾ ਸਕਦਾ ਸੀ।
ਰੱਖਿਆ ਬਿਲਕੁਲ ਜੀ।
ਪੰਜਾਬ ਦੇ ਵਿੱਚ ਕਿਹੜਾ, ਜੇ ਤੁਸੀਂ ਐਡੇ ਐਡੇ ਤਕੜੇ ਗੈਂਗਸਟਰ ਰੱਖੇ ਹੋਏ ਹੈ ਤਾਂ ਫਿਰ ਤੁਸੀਂ ਇਹ ਅੰਮ੍ਰਿਤਪਾਲ ਸਿੰਘ ਐਡਾ ਕਿੱਡਾ ਗੈਂਗਸਟਰ ਸੀ ਜਾਂ ਉਹ ਕਿੱਡਾ ਕੁ ਵੱਡਾ ਅੱਤਵਾਦੀ ਹੈ?
ਜੀ ਤੇ ਬਿਲਕੁਲ ਜੀ, ਇਹ ਅੰਮ੍ਰਿਤਪਾਲ ਨੂੰ ਕਿਉਂ? ਬਿਲਕੁਲ ਜੀ। ਜੀ
ਉਹਨੇ ਚੋਣ ਲੜੀ ਹੈ ਤੇ ਚੋਣ ਵੀ ਉਹਨੇ ਲੜੀ ਹੈ ਆਪਣੀ ਤੁਹਾਡੀ ਭਾਰਤੀ ਸੰਵਿਧਾਨ ਦੀ ਓਥ ਲੈ ਕੇ, ਤੇ ਜੇ ਉਹਨਾਂ ਨੇ ਪਾਰਲੀਮੈਂਟ ਦੇ ਮੈਂਬਰ ਹੋਏ ਸਹੁੰ ਚੁੱਕੀ, ਉਹ ਵੀ ਉਹਨਾਂ ਨੇ ਓਥ ਲਈ ਹੈ।
ਬਿਲਕੁਲ ਜੀ।
ਇੱਥੇ ਮੇਰੇ ਖਿਆਲ ਮੁਤਾਬਕ ਅੰਮ੍ਰਿਤਪਾਲ ਸਿੰਘ, ਉਹਦੇ ਪਰਿਵਾਰ ਤੇ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਨਾਲ ਜ਼ਿਆਦਤੀ ਹੋਈ ਹੈ ਤੇ ਪ੍ਰਧਾਨ ਮੰਤਰੀ ਸਾਹਿਬ ਦਾ ਨਾਮ ਆਉਣਾ, ਇਹ ਮੇਰੇ ਖਿਆਲ ਮੁਤਾਬਕ ਕੋਈ ਬਹੁਤ ਵੱਡੀ ਖੇਡ ਹੈ, ਕਿਸੇ ਵੱਡੀ ਖੇਡ ਦਾ ਨਤੀਜਾ ਹੈ।
ਜ਼ਿਆਦਤੀ ਹੈ। ਨਤੀਜਾ।
ਜੀ।
ਚਲੋ ਸਾਹਿਬ, ਤੀਜੀ ਖਬਰ ਆਪਣੀ ਇਹ ਹੈ ਜੀ ਵੀ SYL ਤੋਂ ਕੇਂਦਰ ਸਰਕਾਰ ਨੇ ਟਾਲਾ ਵੱਟਿਆ ਜੀ, ਉਹ ਕੀ ਹੈ?
ਇਹ ਵੀ ਖਬਰ ਇਹਦੇ ਨਾਲ ਹੀ ਜੁੜਦੀ ਹੈ।
ਜੀ।
SYL ਦੀ ਜਿਹੜੀ ਵਿਚੋਲਗਿਰੀ ਹੈ, ਉਹ ਕੇਂਦਰ ਸਰਕਾਰ ਦੀ ਡਿਊਟੀ ਸੁਪਰੀਮ ਕੋਰਟ ਨੇ ਲਾਈ ਸੀ, ਕਿਉਂਕਿ ਮਾਮਲਾ ਸੁਪਰੀਮ ਕੋਰਟ 'ਚ ਲੰਬੇ ਸਮੇਂ ਤੋਂ ਲਟਕ ਰਿਹਾ ਹੈ।
ਜੀ। ਜੀ। ਜੀ।
ਅਸੀਂ ਜਿਹੜੀ ਹੈਗੀ ਹੈ 122 ਕਿਲੋਮੀਟਰ SYL ਜਿਹੜੀ ਹੈ ਉਹ ਪੰਜਾਬ ਦੇ ਵਿੱਚੋਂ ਦੀ ਲੱਗਦੀ ਹੈ, ਪਰ ਜਦੋਂ ਦਾ ਪੰਜਾਬ 'ਚ ਖਾੜਕੂਬਾਦ ਸੀ ਤੇ ਖਾੜਕੂਬਾਦ ਦੇ ਸ਼ੁਰੂ ਹੋਣ ਦਾ ਕਾਰਨ ਇਹ ਵੀ ਸੀ ਕਿ SYL Punjab ਨਾਲ ਇੱਕ ਕਿਸਮ ਦਾ ਧੱਕਾ ਮੰਨਿਆ ਜਾਂਦਾ ਸੀ।
ਠੀਕ ਹੈ ਜੀ। ਜੀ।
ਇੱਥੋਂ ਦੇ ਰਾਜਸੀ ਲੋਕਾਂ ਨੇ, ਰਾਜਸੀ ਲੀਡਰਾਂ ਨੇ ਵੀ ਉਸ ਵੇਲੇ ਕੇਂਦਰ ਸਰਕਾਰ ਦੀ ਹਾਂ ਵਿੱਚ ਹਾਂ ਮਿਲਾਈ ਸੀ ਤੇ ਉਹਦਾ ਨਤੀਜਾ ਫਿਰ ਉਸ ਤੋਂ ਬਾਅਦ ਫਿਰ ਉਹ ਮੋਰਚਾ ਜਿਹੜਾ ਤੁਹਾਨੂੰ ਪਤਾ ਉਹਦੇ ਵਿੱਚ ਹਿੰਸਾ ਵੀ ਹੋਈ, ਬਹੁਤ ਵੱਡੇ ਪੱਧਰ ਦੇ ਉੱਤੇ 35,000 ਦੇ ਕਰੀਬ ਪੰਜਾਬੀਆਂ ਦਾ ਨੁਕਸਾਨ ਹੋਇਆ। ਉਹ ਇਹ ਹੋਇਆ ਕਿ SYL ਵਾਸਤੇ ਇੱਕ ਵਾਰੀ ਕੇਂਦਰ ਸਰਕਾਰ ਨੂੰ ਸੁਪਰੀਮ ਕੋਰਟ ਨੇ ਹੁਕਮ ਦਿੱਤਾ ਸੀ ਲਾਸਟ ਵਾਰੀ ਕਿ ਤੁਸੀਂ ਜੇ ਪੰਜਾਬ ਸਰਕਾਰ ਨਹੀਂ ਬਣਾਉਂਦੀ ਤੇ ਤੁਸੀਂ ਮਤਲਬ ਜਿਹੜੀ ਹੈ ਬਣਾਓ ਬਾਈ ਹੁੱਕ ਐਂਡ ਕਰੁੱਕ, ਭਾਵ ਟੇਢੇ ਢੰਗ ਨਾਲ ਕਹਿਤਾ ਸੀ ਕਿ ਤੁਸੀਂ ਆਰਮੀ ਦੀ ਮਦਦ ਦੇ ਨਾਲ ਇਹ SYL ਬਣਾਓ।
ਜੀ। ਜੀ।
ਉਸ ਵੇਲੇ ਸਰਕਾਰ ਸੀ ਕੈਪਟਨ ਅਮਰਿੰਦਰ ਸਿੰਘ ਦੀ।
ਜੀ।
ਕੈਪਟਨ ਅਮਰਿੰਦਰ ਸਿੰਘ ਦੇ ਲਈ ਇਹ ਬਹੁਤ ਵੱਡਾ ਸੰਕਟ ਖੜਾ ਹੋ ਗਿਆ ਕਿ ਇਹਦਾ ਕੀ ਕੀਤਾ ਜਾਵੇ।
ਜੀ।
ਅਗਰ ਉਸ ਵੇਲੇ ਨਹਿਰ ਬਣਦੀ ਤੇ ਨਹਿਰ ਦਾ ਵਿਰੋਧ ਹੁੰਦਾ ਤਾਂ ਫਿਰ ਹੋਰ ਖੂਨ ਖਰਾਬਾ ਹੋਣਾ ਸੀ।
ਜੀ।
ਨਹਿਰ ਬਣਨ ਨਹੀਂ ਦੇਣੀ, ਪੰਜਾਬ ਦੇ ਹੱਕਾਂ ਦੀ ਰਾਖੀ ਕਰਨੀ, ਇਹਦੇ ਵਾਸਤੇ ਕੀ ਕਰੀਏ?
ਜੀ।
ਤੇ ਕੈਪਟਨ ਅਮਰਿੰਦਰ ਸਿੰਘ ਨੇ ਆਪਣਾ ਮਾਈਂਡ ਅਪਲਾਈ ਕੀਤਾ, ਕੁਛ ਆਪਦੇ ਸਲਾਹਕਾਰਾਂ ਨਾਲ ਰਾਏ ਮਸ਼ਵਰਾ ਕੀਤੀ ਤੇ ਇਹਨਾਂ ਨੇ ਫਿਰ ਕੀ ਕੀਤੀ ਵੀ ਇਹ ਇੱਕ ਜਿਹੜਾ ਹੈਗਾ ਕਾਨੂੰਨ ਲੈ, ਇੱਕ ਬਿੱਲ ਲੈ, ਇਹਨਾਂ ਨੇ ਅਸੈਂਬਲੀ ਦੇ ਵਿੱਚ ਬਿੱਲ ਪੇਸ਼ ਕੀਤਾ ਜਿਹਦਾ ਨਾਮ ਸੀ ਵਾਟਰ ਟਰਮੀਨੇਸ਼ਨ ਐਕਟ।
ਜੀ।
ਉਹ ਵਾਟਰ ਟਰਮੀਨੇਸ਼ਨ ਐਕਟ ਰਾਹੀਂ ਕਹਤਾ ਇਹਨਾਂ ਨੇ ਵੀ ਅਸੀਂ ਪੁਰਾਣੇ ਸਮਝੌਤੇ ਜਿਹੜੇ ਉਹ ਕਰਤੇ ਰੱਦ, ਜਿਨ੍ਹਾਂ ਸਮਝੌਤਿਆਂ ਦੇ ਤਹਿਤ SYL ਬਣਨੀ ਸੀ, ਇਸ ਲਈ ਇਹਦੀ ਕੋਈ ਲੋੜ ਨਹੀਂ।
ਜੀ।
ਤਾਂ ਭਾਰਤ ਸਰਕਾਰ ਨੇ ਕੀ ਕੀਤਾ? ਭਾਰਤ ਸਰਕਾਰ ਨੇ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਰਾਹੀਂ ਇਹ ਮਾਮਲਾ ਸੁਪਰੀਮ ਕੋਰਟ ਨੂੰ ਭੇਜਤਾ ਕਿ ਇਹ ਜਿਹੜਾ ਹੈਗਾ ਐਕਟ ਬਣਾਇਆ ਇਹਨਾਂ ਨੇ, ਇਹ ਐਕਟ ਠੀਕ ਹੈ ਕਿ ਗਲਤ ਹੈ।
ਜੀ।
ਤਾਂ ਉਹਨੇ ਮਾਨਯੋਗ ਸੁਪਰੀਮ ਕੋਰਟ ਨੇ ਜਿਹੜਾ ਬੜਾ ਲੰਬੇ ਸਮੇਂ ਬਾਅਦ ਉਹਦਾ ਇੱਕ ਦੇ ਦਿੱਤਾ ਸੀ ਇਹ ਐਕਟ ਹੈ ਜਿਹੜਾ ਇਹ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਜਿਹੜਾ ਹੈ ਇਹਨੂੰ ਅਸੀਂ ਜਾਇਜ਼ ਨਹੀਂ ਕਹਿ ਸਕਦੇ।
ਜੀ।
ਜਾਇਜ਼ ਤਾਂ ਕਹਿ ਕਿ ਨਹੀਂ ਕਹਿ ਸਕਦੇ, ਲੇਕਿਨ ਉਹਨਾਂ ਨੇ ਉਸ ਐਕਟ ਨੂੰ ਰੱਦ ਨਹੀਂ ਕੀਤਾ, ਕਿਉਂਕਿ ਉਸ ਐਕਟ ਨੂੰ ਪ੍ਰਵਾਨਗੀ ਗਵਰਨਰ ਨੇ ਦਿੱਤੀ ਸੀ ਤੇ ਉਹਦੀ ਵਜ੍ਹਾ ਕਾਰਨ ਹੀ SYL ਰੁਕੀ ਸੀ।
ਜੀ। ਜੀ।
ਉਦੋਂ ਦੀ SYL ਰੁਕੀ ਤਾਂ ਉਹਦਾ ਨਤੀਜਾ ਹੈ ਕਿ ਹੁਣ ਸ਼ਾਇਦ ਸੁਪਰੀਮ ਕੋਰਟ ਨੂੰ ਵੀ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਧੱਕੇ ਨਾਲ ਬਣਾਈ ਜਿਹੜੀ ਹੈਗੀ SYL ਕੋਈ ਨਵਾਂ ਪੁਆੜਾ ਬਣ ਸਕਦਾ ਹੈ, ਪੈਦਾ ਹੋ ਸਕਦਾ ਇਹਦੇ ਚੋਂ। ਜੇ ਆਪਾਂ ਧੱਕੇ ਨਾਲ ਬਣਾਵਾਂਗੇ ਤਾਂ ਖੂਨ ਖਰਾਬਾ ਫੇਰ ਹੋ ਸਕਦਾ ਇਸ ਲਈ ਉਹਨਾਂ ਨੇ ਭਾਰਤ ਸਰਕਾਰ ਨੂੰ ਕਹਿਤਾ ਸੀ ਕਿ ਤੁਸੀਂ ਵਿਚੋਲਗਿਰੀ ਕਰਕੇ ਦੋਵਾਂ ਧਿਰਾਂ ਦੇ ਦਰਮਿਆਨ ਕੋਈ ਆਪਸੀ ਸਮਝ ਬਣਾ ਲਓ ਤੇ SYL ਬਣਾ ਦਿਓ, ਇਹਦਾ ਕੋਈ ਨਾ ਕੋਈ ਤੁਸੀਂ ਹੱਲ ਕੱਢੋ।
ਜੀ।
ਹੁਣ ਤੱਕ 5 ਮੀਟਿੰਗਾਂ ਹੋ ਚੁੱਕੀਆਂ, 5 ਮੀਟਿੰਗਾਂ ਦੇ ਵਿੱਚ ਦੋਵੇਂ ਧਿਰਾਂ ਸਹਿਮਤ ਨਹੀਂ ਹੋਈਆਂ ਤਾਂ ਅੱਗੇ ਫਿਰ ਪੇਸ਼ੀ ਆ ਗਈ।
ਜੀ।
ਹੁਣ ਉਸ ਪੇਸ਼ੀ ਤੋਂ ਪਹਿਲਾਂ ਕੀ ਕਰਦੇ, ਜੇ ਤਾਂ ਕੇਂਦਰ ਸਰਕਾਰ ਕਹਿੰਦੀ ਜੀ ਬਣਾਓ, ਤਾਂ ਫਿਰ ਪੰਜਾਬ ਦੇ ਵਿੱਚੋਂ ਨੁਕਸਾਨ ਹੁੰਦਾ ਹੈ, ਕਿਉਂਕਿ ਪਹਿਲਾਂ ਖੇਤੀ ਕਾਨੂੰਨਾਂ ਬਾਰੇ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਨੂੰ ਕਿਸੇ ਨੇ ਪੁੱਛਿਆ ਨਹੀਂ ਤੇ ਨਤੀਜਾ ਇਹ ਹੋਇਆ ਸੀ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ ਸੀ ਉਹਨਾਂ ਦਾ ਪੰਜਾਬ 'ਚ ਤਕੜਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਸੀ।
ਬਣਾਓ, ਜੀ।
ਯਾਦ ਕਰੋ ਤੁਸੀਂ, ਭਾਰਤੀ ਜਨਤਾ ਪਾਰਟੀ ਦਾ ਇੱਕ MLA ਸੀ, ਉਹ ਮਲੋਟ ਮੰਡੀ ਦੇ ਵਿੱਚ ਆਇਆ ਸੀ।
ਜੀ।
ਮਲੋਟ ਮੰਡੀ ਦੇ ਵਿੱਚ ਉਹਨੂੰ ਕੁੱਟਿਆ ਸੀ ਤੇ ਉਹਦੇ ਕੱਪੜੇ ਉਤਾਰ ਕੇ ਤੇ ਉਹਨੂੰ ਨੰਗਾ ਤੋਰਤਾ ਸੀ, ਠੀਕ ਹੈ ਨਾ।
ਕੱਪੜੇ ਨੰਗਾ ਤੋਂ ਬਿਲਕੁਲ,
ਉਹ ਉਹਨਾਂ ਨੇ ਉਹ ਹਾਲ ਵੀ ਦੇਖਿਆ। ਤੁਸੀਂ ਦੇਖੋ ਜਲੰਧਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਇੱਕ ਲੀਡਰ ਦੇ ਘਰ ਕੋਲੇ ਗੋਹਾ ਸਿੱਟਦਾ ਸੀ ਲਿਆ ਕੇ, ਉਹਦਾ ਬੁਰਾ ਹਾਲ ਕਰਤਾ ਸੀ।
ਗੋਹਾ ਬਿਲਕੁਲ,
ਉਹ ਗੱਲ ਹੋਈ, ਇਹਨਾਂ ਨੇ ਉਹ ਤਿੰਨ ਕਾਲੇ ਕਾਨੂੰਨ ਵੀ ਵਾਪਸ ਲੈਣੇ ਪਏ। ਉਹ ਵੀ ਪ੍ਰਧਾਨ ਮੰਤਰੀ ਸਾਹਿਬ ਨੂੰ ਗਾਵਾਂ ਪੰਜਾਬ ਦੇ ਉੱਤੇ ਗੁੱਸਾ ਹੈ ਕਿ ਮੈਨੂੰ ਤਾਂ ਯਾਰ ਕੋਈ ਹੱਥ ਕੁੱਤੀਆਂ ਨਹੀਂ ਕਹਿਣ ਵਾਲਾ ਸੀ ਤੇ ਪੰਜਾਬੀਆਂ ਨੇ ਆਹ ਕੀ ਕਰਤਾ।
ਹਾਂ ਬਿਲਕੁਲ। ਅੱਜ ਤੱਕ ਮੈਂ ਆ ਕੀ ਕਰਦਾ
ਅੱਛਾ ਚਲੋ ਉਹ ਹੋਈ ਕੀਤੀ ਗੱਲ। ਹੁਣ ਇਹ ਹੈ ਕਿ ਇਹਨਾਂ ਨੇ ਉਹ ਚੰਡੀਗੜ੍ਹ ਯੂਨੀਵਰਸਿਟੀ ਵਾਲਾ ਮਾਮਲਾ ਲਏ, ਉਹ ਚੰਡੀਗੜ੍ਹ ਵਾਲੀ ਯੂਨੀਵਰਸਿਟੀ ਦਾ ਵਿਦਿਆਰਥੀ ਬਹੁਤ ਵਿਰੋਧ ਕਰੀ ਜਾਂਦੇ, ਥੋੜਾ ਜਿਹਾ ਉਹਦੇ ਤੇ ਇਹਨਾਂ ਨੇ ਕਹਿਤਾ ਕੋਈ ਗੱਲ ਨਹੀਂ ਜੀ, ਅਸੀਂ ਨੋਟੀਫਿਕੇਸ਼ਨ ਜਾਰੀ ਕਰ ਦਿਆਂਗੇ, ਆਪਾਂ ਇਲੈਕਸ਼ਨ ਕਰਵਾ ਦਿਆਂਗੇ।
ਜੀ। ਜੀ।
ਨਾਲ ਹੀ ਇੱਕ ਹੋਰ ਮਾਮਲਾ ਆ ਗਿਆ ਕਿ ਚੰਡੀਗੜ੍ਹ ਦਾ ਸਰੂਪ ਹੀ ਬਦਲ ਦਿੱਤਾ ਜਾਵੇ, ਸਿੱਧਾ ਚੰਡੀਗੜ੍ਹ ਦਾ ਕੰਟਰੋਲ ਇੱਕ ਕਾਨੂੰਨ ਦੇ ਜ਼ਰੀਏ 240 ਦੇ ਜ਼ਰੀਏ ਇਹ ਦੇਸ਼ ਦੇ ਰਾਸ਼ਟਰਪਤੀ ਦੇ ਹਵਾਲੇ ਕਰ ਦਿੱਤਾ ਜਾਵੇ।
ਬਦਲ ਜੀ।
ਰਾਸ਼ਟਰਪਤੀ ਦੇ ਹਵਾਲੇ ਹੁੰਦਾ ਤਾਂ ਕੇਂਦਰ ਸਰਕਾਰ ਦੇ ਹਵਾਲੇ ਹੁੰਦਾ, ਤੇ ਪੰਜਾਬ ਦੇ ਵਿੱਚ ਉਹਦਾ ਤਕੜਾ ਵਿਰੋਧ ਹੋ ਗਿਆ।
ਜੀ। ਜੀ।
ਪਰਵਿੰਦਰ, ਜਿੱਦਣ ਇਹ ਫੈਸਲਾ ਹੋਇਆ ਕਿ ਜੀ ਚੰਡੀਗੜ੍ਹ ਆਪਾਂ ਇੱਧਰ ਨੂੰ ਕਰ ਦਿਓ, ਤੇ ਗੱਲ ਬਾਹਰ ਆਈ ਹੈ ਕਿ ਪਾਰਲੀਮੈਂਟ ਦੇ ਵਿੱਚ ਜਿਹੜੀ ਅਮੈਂਡਮੈਂਟ ਹੋ ਰਹੀ ਹੈ ਕਨਸਟੀਟਿਊਸ਼ਨਲ, ਤਾਂ ਉਸ ਵੇਲੇ ਸੁਨੀਲ ਕੁਮਾਰ ਜਾਖੜ ਜਿਹੜੇ ਪ੍ਰਦੇਸ਼ ਜਨਤਾ ਪਾਰਟੀ ਦੇ ਪ੍ਰਧਾਨ ਹੈ, ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਹੈ, ਇਹਨਾਂ ਨੇ ਇਮੀਡੀਏਟ ਕੀ ਕੀਤਾ, ਇਹਨਾਂ ਨੇ ਇੱਕ ਆਨਲਾਈਨ ਮੀਟਿੰਗ ਬੁਲਾਈ ਆਪਣੀ ਕੋਰ ਕਮੇਟੀ ਦੀ, ਤੇ ਉਹ ਆਨਲਾਈਨ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਇਹਨਾਂ ਨੇ ਸਵਾਲ ਕੀਤਾ ਕਿ ਦੱਸੋ ਕੌਣ ਇਸ ਕਦਮ ਦੀ ਜਿਹੜੀ ਕੇਂਦਰ ਸਰਕਾਰ ਇਹ ਕਦਮ ਚੁੱਕਣ ਜਾ ਰਹੀ ਹੈ, ਕਿਹੜੇ ਕਿਹੜੇ ਦੀ ਕੋਈ ਹਮਾਇਤ ਕਰਦੇ ਆ, ਦੱਸੋ ਜੀ।
ਜੀ। ਜੀ। ਜੀ। ਜੀ। ਜੀ।
ਕੋਈ ਲੀਡਰ ਵੀ ਇਹੋ ਜਿਹਾ ਨਹੀਂ ਸੀ ਜਿਹੜਾ ਕਹੇ ਹਾਂਜੀ ਠੀਕ ਆ, ਅਸੀਂ ਕਹਿੰਦੇ ਵੀ ਕੇਂਦਰ ਸਰਕਾਰ ਨੇ ਠੀਕ ਕਾਨੂੰਨ ਬਣਾਤਾ, ਕਿਸੇ ਨੇ ਨਹੀਂ ਕੀਤੇ। ਉਹ ਕਹਿੰਦੇ ਆਪਾਂ ਵਿਰੋਧ ਕਰਦੇ ਹਾਂ, ਸਾਨੂੰ ਚਾਹੀਦਾ ਕੇਂਦਰ ਸਰਕਾਰ ਕੋਲ ਜਾਈਏ, ਉਹ ਕਹਿੰਦੇ ਹਾਂਜੀ ਸਾਨੂੰ ਚਾਹੀਦਾ। ਫਿਰ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਇਕਾਈ ਨੇ ਆਪਣਾ ਪ੍ਰੋਟੈਸਟ ਆਪਣੀ ਕੇਂਦਰੀ ਹਾਈ ਕਮਾਂਡ ਕੋਲੇ ਭੇਜਤਾ। ਉਹ ਕੇਂਦਰੀ ਹਾਈ ਕਮਾਂਡ ਨੂੰ ਜਿਹੜਾ ਪ੍ਰੋਟੈਸਟ ਭੇਜਿਆ ਉਹਦੇ ਵਿੱਚੋਂ ਪਿੱਟੇ ਹੈ। ਉਹਨਾਂ ਨੇ ਕਿਹਾ ਪਹਿਲਾਂ ਕਾਲੇ ਕਾਨੂੰਨਾਂ ਦੇ ਜ਼ਰੀਏ ਪੰਜਾਬ ਦੇ ਵਿੱਚ ਤੁਸੀਂ ਸਾਡੀ ਬੁਰੀ ਹਾਲਤ ਕਰਵਾਤੀ, ਅੱਜ ਜਿਹੜੀ ਪਿੱਛੇ ਪਾਰਲੀਮੈਂਟ ਦੀ ਚੋਣ ਆਈ ਹੈ ਇਹ ਉਹਦੇ ਵਿੱਚ ਅਸੀਂ ਲੈ ਕੇ ਆਏ ਹਾਂ 18.5% ਦੇ ਕਰੀਬ ਅਸੀਂ ਵੋਟਾਂ ਲੈ ਗਏ। ਆਪਾਂ ਤਾਂ ਇਹ ਸੋਚਦੇ ਹਾਂ ਵੀ ਅਸੀਂ ਆਪਣੇ ਬਲਬੂਤੇ ਚੋਣ ਲੜ ਲਾਂਗੇ, ਪਰ ਜਿਵੇਂ ਤੁਸੀਂ ਚੰਡੀਗੜ੍ਹ ਦੇ ਮਾਮਲੇ ਨੂੰ ਨਿਪਟਾ ਰਹੇ ਹੋ ਭਾਈ ਸਾਹਿਬ, ਇਹਦਾ ਨਤੀਜਾ ਤਾਂ ਇਹੋ ਜਿਹੀ ਕਿ ਲੋਕਾਂ ਨੇ ਸਾਨੂੰ ਘਰਾਂ ਚੋਂ ਬਾਹਰ ਨਹੀਂ ਨਿਕਲਣ ਦੇਣਾ।
ਬਿਲਕੁਲ ਜੀ।
ਇਹ ਆਪਾਂ ਨੂੰ ਪਤਾ ਅਕਾਲੀਆਂ ਦਾ ਕੀ ਹਾਲ ਹੋ ਗਿਆ ਸੀ ਬੇਅਦਬੀ ਤੋਂ ਬਾਅਦ।
ਹਾਲ ਹੋਇਆ ਬਿਲਕੁਲ ਬਿਲਕੁਲ।
ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਕੀ ਕਰਦੇ? ਤਾਂ ਹੁਣ ਟਾਲਾ ਤਾਂ ਵੱਟਿਆ ਭਾਰਤ ਸਰਕਾਰ ਨੇ ਕਿ ਭਾਰਤ ਸਰਕਾਰ ਨਹੀਂ ਚਾਹੁੰਦੀ ਕਿ ਪੰਜਾਬ ਦੇ ਲੋਕਾਂ ਦਾ ਹੋਰ ਵਿਰੋਧ ਲਿਆ ਜਾਵੇ, ਤੇ ਜੇ ਕੋਈ ਮਾੜੀ ਮੋਟੀ ਗੁੰਜਾਇਸ਼ ਹੈਗੀ ਇੱਥੇ ਭਾਰਤੀ ਜਨਤਾ ਪਾਰਟੀ ਦੀ ਆਪਣੀ ਸਪੇਸ ਭਾਲਦੀ ਹੈ ਕਿ ਸਾਨੂੰ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਕੁਝ ਜਗ੍ਹਾ ਮਿਲ ਜੇ, ਤਾਂ ਫਿਰ ਐ ਜਗ੍ਹਾ ਨਹੀਂ ਮਿਲਣੀ, ਉਹ ਜਗ੍ਹਾ ਮਿਲ ਜੇ।
ਜੀ।
ਇਸ ਗੱਲ ਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਪੰਜਾਬ ਦੀ ਇਕਾਈ ਵੱਲੋਂ ਜਿਹੜਾ ਵਿਰੋਧ ਕੀਤਾ ਹੈ, ਉਸ ਵਿਰੋਧ ਨੂੰ ਨੋਟ ਕਰਦਿਆਂ ਹੋਇਆਂ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਨੇ ਹੁਣ ਇਹ ਸੋਚ ਲਿਆ ਕਿ ਥੋੜਾ ਜਿਹਾ ਟਾਲਾ ਹੀ ਵੱਟ ਲਓ, ਆਪਾਂ ਕੀ ਲੈਣਾ, ਜੇ SYL ਵਾਲਾ ਨਵਾਂ ਸੱਪ ਖੜਾ ਕਰ ਲਿਆ ਤਾਂ ਫਿਰ ਹੋਰ ਨਵਾਂ ਹੋ ਜੂ।
ਹਾਂ ਬਿਲਕੁਲ ਜੀ, ਹੋਰ ਹੋਰ ਪੰਗਾ
ਤਾਂ SYL ਵਾਲੇ ਚੱਲ ਵੀ ਸਤਿ ਸ੍ਰੀ ਅਕਾਲ ਜੀ, ਉਸ ਮੁੱਖ ਮੰਤਰੀ ਨੂੰ ਵੀ ਚਿੱਠੀ ਲਿਖਤੀ, ਹਰਿਆਣੇ ਵਾਲੇ ਨੂੰ, ਸਾਡੇ ਵਾਲੇ ਨੂੰ ਚਿੱਠੀ ਲਿਖਤੀ, ਯਾਰ ਆਪਦਾ ਆਪੇ ਨਿਬੇੜ ਲਓ, ਸਾਨੂੰ ਨਾ ਵਿੱਚ ਪਾਓ ਬਸ।
ਆਪੇ ਨਿਬੇੜ ਲਓ, ਸਾਨੂੰ ਪਾਸੇ ਕਰੋ ਜੀ, ਖੜਾ ਛੁਡਾ ਲਿਆ।
ਹਾਂ, ਉਹਨਾਂ ਨੇ ਖਹਿੜਾ ਛੜਾਇਆ, ਮਤਲਬ ਚਿੜੀ ਪੂੰਝਾ ਛੜਾਇਆ ਜਿਹਨੂੰ ਪੰਜਾਬੀ ਚ ਕਹਿੰਦੇ।
ਚਲੋ ਬਿਲਕੁਲ, ਚਿੜੀ ਪੁੰਜਾ ਛੁਡਾ ਕੇ ਜੀ।
ਬਿਲਕੁਲ ਜੀ।
ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਤੁਹਾਡਾ। ਸਾਰੇ ਹੀ ਦਰਸ਼ਕ ਸਰੋਤਿਆਂ ਨੂੰ ਤੇ ਸਾਡੇ ਚਾਹਣ ਵਾਲੇ ਜਿੰਨੇ ਵੀ ਸਾਡਾ Bakhtaur Dhillon YouTube channel ਦੇਖਦੇ ਆ, ਫੇਰ ਮੇਰੀ ਬੇਨਤੀ ਹੈ ਵੀ ਵੱਧ ਤੋਂ ਵੱਧ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਆ ਕਰੋ। ਨਾਲ ਪੇਜ ਵੀ ਬਣਿਆ ਹੋਇਆ Bakhtaur Dhillon ਤੇ ਇੰਸਟਾਗ੍ਰਾਮ ਵੀ ਚੱਲਦਾ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।